ਇਹ ਤੁਸੀਂ ਦੁਬਈ ਵਗੈਰਾ ਦੇ ਵਿੱਚ ਦੇਖਿਆ ਹੋਣਾ, ਜਿਹੜੇ ਸ਼ੇਖ ਵਗੈਰਾ ਨੂੰ ਯਾਨੀ ਕਿ ਬਹੁਤ ਯੂਜ਼ ਕਰਦੇ ਆ। ਹਾਂ, ਸਾਰਾ ਆਪਣੇ ਕੋਲੇ ਇੰਪੋਰਟਡ ਫਰਨੀਚਰ ਆ, ਆਪਣੇ ਕੋਲੇ ਟਰਕੀ ਤੋਂ ਔਰ ਚਾਈਨਾ ਤੋਂ ਔਰ ਇਟਲੀ ਤੋਂ ਇੰਪੋਰਟ ਹੁੰਦਾ ਸਾਰਾ ਫਰਨੀਚਰ। ਇਹ ਮੇਡ ਇਨ ਟਰਕੀ ਇਹ ਵਾਲਾ ਸੋਫਾ, ਬਹੁਤ ਫੇਮਸ ਡਿਜ਼ਾਈਨ ਹੈ ਟਰਕੀ। ਟੈਸਲਾ ਗੱਡੀ ਹੋ ਗਈ ਜਾਂ ਫਰਾਰੀ ਹੋ ਗਈ ਔਰ ਜਾਂ ਰੋਲਸ ਰਾਇਸ ਹੋ ਗਈ, ਜੋ ਉਹ ਗੱਡੀਆਂ ਯੂਜ਼ ਕਰਦੀਆਂ ਨੇ ਲੈਦਰ, ਉਹ ਵਾਲਾ ਲੈਦਰ ਇਹਦੇ ਵਿੱਚ ਯੂਜ਼ ਹੋਇਆ। ਇਹਦੀ ਬਹੁਤ ਡਿਮਾਂਡ ਹੈ ਜੀ ਔਰ ਇਹ 1 ਘੰਟੇ ਦੇ ਵਿੱਚ ਇਹਨੇ ਸਿਰਫ 5 ਰੁਪਏ ਦੀ ਬਿਜਲੀ ਖਾਣੀ ਹੈ। ਆਪਣਾ ਕਲਾਸੀਕਲ ਡਿਜ਼ਾਈਨ ਹੈ, ਇਹਨੂੰ ਫਰੈਂਚ ਸਟਾਈਲ ਬੋਲਦੇ ਆ। ਇਹ ਸਾਡੇ ਕੋਲ ਜਿਹੜੇ ਮੈਟਰਸ ਨੇ, ਸਾਰੇ 12 ਇੰਚ ਦੇ ਮੈਟਰਸ ਨੇ ਤੇ 1000 ਰੁਪਏ ਤੋਂ ਲੈ ਕੇ ਆਪਣੇ ਕੋਲ 5000 ਰੁਪਏ ਪਰ ਮੀਟਰ ਤੱਕ ਦਾ ਲੈਦਰ ਲੱਗਿਆ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਇੱਕ ਇੰਨਾ ਸੋਹਣਾ ਫਰਨੀਚਰ ਲੈ ਕੇ ਆਏ ਤੁਹਾਡੇ ਲਈ ਜਿਹੜਾ ਤੁਸੀਂ ਸ਼ਾਇਦ ਪਹਿਲਾਂ ਫਿਲਮਾਂ 'ਚ ਹੀ ਦੇਖਿਆ ਹੋਣਾ, ਵੀ ਮੈਂ ਤਾਂ ਪੰਜਾਬ ਦੇ ਵਿੱਚ ਕਦੇ ਦੇਖਿਆ ਨਹੀਂ ਹੈਗਾ। ਇੰਪੋਰਟਡ ਕਲਾਸੀਕਲ ਤੇ ਮਾਡਰਨ ਡਿਜ਼ਾਈਨ ਦੇ ਵਿੱਚ ਹਰ ਤਰ੍ਹਾਂ ਦਾ ਫਰਨੀਚਰ ਲੈ ਕੇ ਆਏ ਆ ਤੇ ਜਿਹੜਾ ਕਿ ਸਾਰਾ ਇੰਪੋਰਟ ਹੁੰਦਾ ਤੇ ਬਾਈ ਹੋਰੀ ਕਰਦੇ ਨੇ ਤੇ ਬਾਈ ਹੋਰੀ ਨਾਲ ਗੱਲਬਾਤ ਕਰਾਂਗੇ। ਤੇ ਬਹੁਤ ਹੀ ਸੋਹਣੇ ਡਿਜ਼ਾਈਨ, ਕਲਰ ਤੇ ਸਭ ਤੋਂ ਵੱਡੀ ਗੱਲ ਵੀ ਜੋ ਲੈਦਰ ਬਾਈ ਹੋਰੀ ਦਿਖਾ ਰਹੇ ਸੀਗੇ, ਬਹੁਤ ਵਧੀਆ ਕੰਮ ਹੈਗਾ ਤੇ ਗੱਲਬਾਤ ਕਰਾਂਗੇ ਤੇ ਤੁਸੀਂ ਵੀ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਹੋਰ ਗੁਰੀ ਜੀ, ਕੀ ਹਾਲ?
ਵਧੀਆ ਜੀ, ਵਧੀਆ ਬਾਈ ਜੀ।
ਠੀਕ ਹੋ?
ਬਾਈ ਜੀ, ਸਭ ਤੋਂ ਪਹਿਲਾਂ ਤਾਂ ਨਾ ਆਪਣੀ ਸ਼ਾਪ ਦਾ ਨਾਮ ਤੇ ਆਪਾਂ ਕਿਹੜੀ ਲੋਕੇਸ਼ਨ ਤੇ ਖੜੇ ਆ?
ਆਪਣੀ ਸ਼ਾਪ ਦਾ ਨਾਮ ਹੈਗਾ ਜੀ Art World Interior Exterior Design।
ਜੀ ਜੀ
ਇਹ ਮਲੋਟ ਦੇ ਵਿੱਚ ਹੈ ਔਰ ਮਲੋਟ ਇਹ ਮੁਕਤਸਰ ਡਿਸਟ੍ਰਿਕਟ ਦੇ ਵਿੱਚ ਹੈ।
ਜੀ।
ਹਾਂਜੀ,
ਬਲ ਸਭ ਤੋਂ ਵੱਡੀ ਨਿਸ਼ਾਨੀ ਦੋਸਤੋ, ਜਿੱਥੇ ਗੱਡੀਆਂ ਦੀ ਮਾਰਕੀਟ ਹੈ ਉਹਦੇ ਬੈਕ ਸਾਈਡ।
ਬਿਲਕੁਲ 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 ਜੀ,
ਜੀ ਬਾਈ, ਜੇ ਹੁਣ ਗੱਲ ਕਰੀਏ ਆਪਣੇ ਕੋਲ ਜਿੰਨਾ ਵੀ ਬਹੁਤ ਸੋਹਣਾ ਤੇ ਘੈਂਟ ਰਾਇਲ ਲੁੱਕ ਦਾ ਫਰਨੀਚਰ ਪਿਆ ਹੈਗਾ, ਤੇ ਬਾਈ ਇਹ ਸਾਰਾ ਇੰਪੋਰਟਡ ਹੈ?
ਬਿਲਕੁਲ ਜੀ ਬਿਲਕੁਲ। ਹਾਂ, ਸਾਰਾ ਆਪਣੇ ਕੋਲ ਇੰਪੋਰਟਡ ਫਰਨੀਚਰ ਹੈ, ਆਪਣੇ ਕੋਲੇ ਟਰਕੀ ਤੋਂ ਔਰ ਚਾਈਨਾ ਤੋਂ ਔਰ ਇਟਲੀ ਤੋਂ ਇੰਪੋਰਟ ਹੁੰਦਾ ਸਾਰਾ ਫਰਨੀਚਰ ਇੱਥੇ ਜੀ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਕਿੰਨਾ ਟਾਈਮ ਹੋ ਗਿਆ, ਕਿੰਨਾ ਐਕਸਪੀਰੀਅੰਸ ਹੋ ਗਿਆ ਇਹ ਕੰਮ ਦੇ ਵਿੱਚ?
ਆਪਾਂ ਨੂੰ ਸਾਰਾ ਇੰਟੀਰੀਅਰ ਐਕਸਟੀਰੀਅਰ ਦੇ ਵਿੱਚ 15 ਸਾਲ ਹੋ ਗਏ ਔਰ 5 ਸਾਲ ਤੋਂ ਆਪਾਂ ਇੰਪੋਰਟ ਦਾ ਸ਼ੁਰੂ ਕੀਤਾ ਹੋਇਆ ਔਰ 2-3 ਮਹੀਨੇ ਪਹਿਲਾਂ ਆਪਾਂ ਡਿਸਪਲੇ ਸ਼ੁਰੂ ਕੀਤੀ ਹੋਈ ਹੈ ਮਲੋਟ ਦੇ ਵਿੱਚ।
ਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਬਾਈ ਇੱਕ ਵਾਰ ਦਰਸ਼ਕਾਂ ਨੂੰ ਦੱਸ ਦਿਓ ਵੀ ਕਿਹੜੇ ਕਿਹੜੇ ਪ੍ਰੋਡਕਟ ਮਿਲਣਗੇ, ਫਿਰ ਆਪਾਂ ਦਰਸ਼ਕਾਂ ਨੂੰ ਦਿਖਾਵਾਂਗੇ ਸਾਰੇ ਪ੍ਰੋਡਕਟ।
ਆਪਣੇ ਕੋਲ ਸਰ ਸਟਾਰਟਿੰਗ ਦੇ ਵਿੱਚ ਆਪਣੇ ਕੋਲੇ ਲੈਦਰ ਦਾ ਬੈੱਡ ਆ ਔਰ ਇਹ 'ਚ ਹਾਈ ਕੁਆਲਿਟੀ ਸਾਰੀ ਲੈਦਰ ਲੱਗੀ ਹੋਈ ਹੈ, ਮਾਡਰਨ ਡਿਜ਼ਾਈਨ ਦੇ ਵਿੱਚ ਆ।
ਜੀ ਜੀ
ਔਰ ਜਿਹੜਾ ਜੇ ਆਪਾਂ ਲੈਦਰ ਦੀ ਗੱਲ ਕਰਾਂਗੇ ਤੇ 1000 ਰੁਪਏ ਤੋਂ ਲੈ ਕੇ ਆਪਣੇ ਕੋਲ 5000 ਰੁਪਏ ਪਰ ਮੀਟਰ ਤੱਕ ਦਾ ਲੈਦਰ ਲੱਗਿਆ ਹੋਇਆ ਆਪਣੇ ਫਰਨੀਚਰ ਦੇ ਵਿੱਚ।
ਠੀਕ ਹੈ ਜੀ। ਮਤਲਬ ਪ੍ਰੀਮੀਅਮ ਕੁਆਲਿਟੀ ਦੀ ਚੀਜ਼ ਲੱਗੀ ਹੋਈ ਹੈ
ਬਿਲਕੁਲ ਬਿਲਕੁਲ, ਪ੍ਰੀਮੀਅਮ ਕੁਆਲਿਟੀ ਦਾ ਤੁਹਾਨੂੰ ਲੈਦਰ ਮਿਲੇਗਾ। ਔਰ ਇਹਦੇ ਨਾਲ ਤੁਹਾਨੂੰ ਇਹ ਸਾਡੇ ਕੋਲ ਜਿਹੜੇ ਮੈਟਰਸ ਨੇ, ਸਾਰੇ 12 ਇੰਚ ਦੇ ਮੈਟਰਸ ਨੇ।
ਜੀ। ਠੀਕ ਹੈ ਜੀ, ਪੂਰੇ ਡਬਲ
ਔਰ ਇਹ ਵੀ ਤੁਸੀਂ ਹੋਟਲ ਵਗੈਰਾ ਦੇ ਵਿੱਚ ਹੀ ਤੁਸੀਂ ਦੇਖੇ ਹੋਣੇ ਇਸ ਤਰ੍ਹਾਂ ਦੇ 12 ਇੰਚ ਦੇ ਆਪਾਂ ਬਹੁਤ ਘੱਟ ਯੂਜ਼।
ਪ੍ਰੋਪਰ ਸਪਰਿੰਗਿੰਗ।
ਹਾਂਜੀ, ਬਿਲਕੁਲ ਜੀ।
ਠੀਕ ਹੈ ਬਾਈ ਜੀ। ਜੀ, ਇਸ ਤੋਂ ਅੱਗੇ ਆ ਟੇਬਲ,
ਇਹ ਸਾਰੇ ਡਾਈਨਿੰਗ ਟੇਬਲ ਹੈ, ਇਹ ਵੀ ਮਾਡਰਨ ਹੈ, ਇਹ ਵੀ ਬਹੁਤ ਯਾਨੀ ਕਿ ਟਰੈਂਡ ਦੇ ਵਿੱਚ ਇਸ ਤਰ੍ਹਾਂ ਦੇ ਟੇਬਲ ਅੱਜ ਕੱਲ੍ਹ।
ਇਹ ਇੱਕ ਪੀਸ ਦੀ ਬਣਿਆ ਲੱਗਦਾ ਹੈ ਨਾ ਬਾਈ?
ਹਾਂਜੀ, ਬਿਲਕੁਲ ਇੱਕ ਪੀਸ ਦਾ ਹੀ ਬਣਿਆ ਸਰ। ਇਹ ਵਾਲਾ ਆਪਣਾ ਕਲਾਸੀਕਲ ਡਿਜ਼ਾਈਨ ਹੈ, ਇਹਨੂੰ ਫਰੈਂਚ ਸਟਾਈਲ ਬੋਲਦੇ ਔਰ ਇਹ ਕਲਾਸੀਕਲ ਕਾਰਵਿੰਗ ਔਰ ਇਹ ਬੈਕ ਬਿਲਕੁਲ ਲੈਦਰ ਦੀ ਬਣੀ ਹੋਈ ਆ, ਲੈਦਰ ਕੁਆਲਿਟਿੰਗ ਕੀਤੀ ਹੋਈ।
ਜੀ ਠੀਕ ਹੈ ਜੀ। ਬਹੁਤ ਫਾਈਨ ਕੁਆਲਿਟੀ ਹੈ ਨਾ ਬਾਈ,
ਹਾਂਜੀ, ਬਹੁਤ ਫਾਈਨ ਕੁਆਲਿਟੀ ਦਾ ਤੇ ਲੈਦਰ ਲੱਗਿਆ ਹੋਇਆ।
ਮਤਲਬ ਕੈਮਰੇ 'ਚ ਸ਼ਾਇਦ ਮੈਨੂੰ ਲੱਗਦਾ ਉਨੀ ਸਾਫ਼ ਨਾ ਆਉਂਦੀ ਹੋਵੇ ਜਿੰਨੀ ਨੰਗੀ ਅੱਖਾਂ ਨਾਲ ਪਤਾ ਲੱਗਦਾ ਨਾ ਚੀਜ਼ ਦਾ ਵੀ।
ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਤੇ ਬਾਈ ਇੱਕ ਵਾਰ ਆਪਾਂ ਰੇਟ ਵੀ ਦੱਸ ਦੇ ਨਾਲ ਨਾਲ, ਇਹਦਾ ਕੀ ਰੇਟ ਹੈ?
ਸਰ ਇਹ 90,000 ਰੁਪਏ ਤੋਂ ਸਟਾਰਟ ਹੋ ਜਾਂਦਾ ਆਪਣੇ ਕੋਲ ਔਰ ਇਹਦੇ ਦੋ ਸਾਈਡ ਟੇਬਲ ਨੇ, ਮੀਨਸ 5-5 ਹਜ਼ਾਰ ਰੁਪਏ ਦੇ ਉਹ ਨੇ।
ਠੀਕ ਹੈ ਜੀ, 5-5 ਹਜ਼ਾਰ ਦੇ ਉਹਨੇ ਨਾਲ ਇਹਦੇ।
ਹਾਂਜੀ, ਮੀਨਸ ਲੱਖ ਸਵਾ ਕੁ ਲੱਖ ਰੁਪਏ ਦਾ ਸੈੱਟ ਹੈਗਾ ਜੀ।
ਠੀਕ ਹੈ, ਪਰ ਜੇ ਕਰੋੜਾਂ ਦੀ ਹਵੇਲੀ ਬਣਾਉਣੀ ਆ ਤਾਂ ਉਹਦੇ ਵਿੱਚ ਇਹੀ ਸੋਹਣਾ ਲੱਗੂਗਾ ਫਿਰ, ਹਨਾ ਬਾਈ ਜੀ?
<laughs> ਬਿਲਕੁਲ ਜੀ, ਬਿਲਕੁਲ। ਇਹ ਵਾਲਾ ਮੇਡ ਇਨ ਟਰਕੀ ਦਾ ਬਣਿਆ ਹੋਇਆ।
ਕੀ ਬਾਤ ਹੈ ਜੀ।
ਔਰ ਇਹ ਤੁਸੀਂ ਦੁਬਈ ਵਗੈਰਾ ਦੇ ਵਿੱਚ ਦੇਖਿਆ ਹੋਣਾ, ਜਿਹੜੇ ਸ਼ੇਖ ਵਗੈਰਾ ਨੂੰ ਯਾਨੀ ਕਿ ਬਹੁਤ ਯੂਜ਼ ਕਰਦੇ ਆ ਉਹਦੀ ਲੌਬੀ ਵਗੈਰਾ ਦੇ ਵਿੱਚ, ਡਾਈਨਿੰਗ ਡਰਾਇੰਗ ਰੂਮ ਦੇ ਵਿੱਚ ਤੁਸੀਂ ਦੇਖਿਆ।
ਠੀਕ ਹੈ ਜੀ। ਮਤਲਬ ਬਣਿਆ ਵੀ ਬਹੁਤ ਸਾਈਜ਼ ਕੰਪੈਕਟ ਹੈ ਨਾ ਬਾਈ?
ਬਿਲਕੁਲ ਬਿਲਕੁਲ ਕੰਪੈਕਟ ਬਣਿਆ ਹੈ ਔਰ ਬਹੁਤ ਡੀਸੈਂਟ design ਹੈ ਇਹ ਵਾਲਾ।
ਕੀ ਬਾਤ ਹੈ ਜੀ।
ਹਾਂਜੀ,
ਇਹਦਾ ਪ੍ਰਾਈਸ ਬਾਈ, ਪ੍ਰਾਈਸ ਦੱਸੀ ਚੱਲੋ ਨਾਲ ਨਾਲ।
ਇਹ 90,000 ਰੁਪਏ ਦਾ ਸੈੱਟ ਹੈ ਇਹ ਵਾਲਾ, 1, 2 ਔਰ 3।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਈ ਇਹ ਜਿਵੇਂ ਗਲਾਸ ਦਾ ਵੀ ਇੱਕ ਨਵਾਂ ਡਿਜ਼ਾਈਨ ਆ, ਇਹ ਕੀ ਚੀਜ਼ ਲੱਗੀ ਹੋਈ ਹੈਗੀ?
ਇਹ ਸਾਰਾ ਇਹ ਕੰਸੋਲ ਔਰ ਨਾਲ ਇਹਦੇ ਪਲੱਸ ਮਿਰਰ ਬਣਿਆ ਹੋਇਆ।
ਠੀਕ ਹੈ ਜੀ।
ਔਰ ਇਹ 20 ਤੋਂ 22,000 ਰੁਪਏ ਦਾ ਆਪਣਾ ਗਲਾਸ ਆ ਔਰ 30,000 ਰੁਪਏ ਦਾ ਇਹਦਾ ਕੰਸੋਲ ਆ।
ਠੀਕ ਹੈ, ਇਹ ਕੰਸੋਲ ਆ ਗਿਆ ਜੀ।
ਹਾਂਜੀ, ਇਹਦੇ ਵਿੱਚ ਰੈਕ ਵੀ ਬਣਿਆ ਹੋਇਆ, ਤੁਸੀਂ ਇਹਨੂੰ ਖੋਲ੍ਹ ਕੇ ਦੇਖ ਸਕਦੇ ਹੋ। ਹਾਂਜੀ, ਖਿੱਚਣ ਥੋੜ੍ਹਾ ਜਿਹਾ।
ਠੀਕ ਹੈ ਜੀ। ਅੱਛਾ, ਇਹਦੇ ਵਿੱਚ ਰੈਕ ਵੀ ਆ ਗਈ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਵੀਰ ਜੀ।
ਇਹ ਤੁਸੀਂ ਕੁਛ ਵੀ ਤਰ੍ਹਾਂ ਦੀ ਐਸੈਸਰੀ ਵਗੈਰਾ ਨੂੰ ਸਟੋਰ ਕਰਨ ਦੇ ਲਈ।
ਜੀ, ਤੇ ਇਸ ਤੋਂ ਅੱਗੇ ਬਾਈ ਜੀ?
ਇਹ ਵਾਲਾ ਇਟਾਲੀਅਨ design ਮਾਡਰਨ ਬੈੱਡ ਹੈ
ਜੀ। ਠੀਕ ਹੈ ਬਾਈ ਜੀ।
ਔਰ ਇਹਦੇ ਵਿੱਚ ਬਹੁਤ ਫਾਈਨ ਕੁਆਲਿਟੀ ਦਾ ਫੈਬਰਿਕ ਲੱਗਿਆ ਹੋਇਆ। ਇਹ ਵੀ ਬਹੁਤ ਟ੍ਰੈਂਡ ਦੇ ਵਿੱਚ ਇਸ ਤਰ੍ਹਾਂ ਦੇ design ਅੱਜ ਕੱਲ੍ਹ।
ਠੀਕ ਹੈ ਜੀ। ਇਹਦਾ ਸਾਈਜ਼ ਵੀ ਵੱਡਾ ਹੈ ਨਾ ਬਾਈ?
ਹਾਂਜੀ, ਇਹ 72 75 ਦਾ ਹੈਗਾ ਜੀ, ਕਿੰਗ ਸਾਈਜ਼ ਬੈੱਡ ਹੈ।
ਕਿੰਗ ਸਾਈਜ਼ ਆ ਗਿਆ। ਇੱਕ ਚੀਜ਼ ਬਾਈ ਮੈਂ ਸਾਰੇ ਬੈੱਡਾਂ ਦੇ ਵਿੱਚ ਇੱਕ ਖਾਸ ਦੇਖੀ ਆ, ਮਤਲਬ ਇਹ ਜਾਂ ਤਾਂ ਬਾਹਰ ਦੇ ਡਿਜ਼ਾਈਨ ਆ, ਆਪਣੇ ਜਿਹੜੇ ਨਾ ਬੈੱਡ ਬਣਦੇ ਆ ਉਹ ਇੱਥੋਂ ਜਦੋਂ ਕੋਈ ਬੰਦਾ ਤੁਰਦਾ ਫਿਰਦਾ ਜਾਂ ਬੱਚੇ ਦੇ ਵੱਜਦੇ ਆ।
ਤੁਹਾਨੂੰ ਕਿਸੇ ਤਰ੍ਹਾਂ ਦੀ ਇਹ 'ਚ ਦਿੱਕਤ ਨਹੀਂ ਆਏਗੀ, ਬਹੁਤ ਕੰਫਰਟੇਬਲ ਨੇ, ਬਹੁਤ ਈਜ਼ੀ ਇੰਸਟਾਲ ਹੋ ਜਾਂਦੇ ਨੇ। ਤੁਸੀਂ ਇਹਨੂੰ ਅੱਜ ਖਰੀਦ ਕੇ ਲੈ ਕੇ ਜਾਓਗੇ ਤੇ ਅੱਜ ਹੀ ਤੁਹਾਡੇ ਘਰ ਇੰਸਟਾਲ ਹੋ ਜਾਏਗਾ, ਤੁਸੀਂ ਸ਼ਾਮ ਨੂੰ ਇੱਥੇ ਸੌਂ ਸਕਦੇ ਹੋ।
ਠੀਕ ਹੈ ਜੀ। ਇਹ ਫਿਰ ਤੁਸੀਂ ਕਰਦੇ ਹੋ ਜਾਂ ਵੀ ਆਪੇ ਕਰ ਸਕਦੇ?
ਬਿਲਕੁਲ, ਅਸੀਂ ਬੰਦਾ ਭੇਜਦੇ ਹਾਂ ਜੀ ਆਪਦਾ, ਉਹ ਸਾਰਾ ਇੰਸਟਾਲ ਕਰਕੇ ਆਏਗਾ, ਚਾਹੇ ਇੰਡੀਆ 'ਚ ਕਿਤੇ ਵੀ ਹੋਵੇ, ਪੰਜਾਬ 'ਚ ਕਿਤੇ ਵੀ ਹੋਵੇ।
ਠੀਕ ਹੈ। ਠੀਕ ਹੈ ਬਾਈ ਜੀ। ਤੇ
ਇਹ ਤੁਸੀਂ ਦੇਖ ਰਹੇ ਹੋ, ਇਹ ਬਹੁਤ ਫਾਈਨ ਕੁਆਲਿਟੀ ਦਾ ਲੈਦਰ ਲੱਗਿਆ ਹੋਇਆ ਇਹਦੇ ਵਿੱਚ। ਇਹ 3 ਤੋਂ 4,000 ਰੁਪਏ ਪਰ ਮੀਟਰ ਵਾਲਾ ਲੈਦਰ ਹੈ ਇਹ ਵਾਲਾ, ਔਰ ਸਾਰਾ ਇਟਾਲੀਅਨ ਲੈਦਰ ਹੈ ਇਹ ਵਾਲਾ।
ਠੀਕ ਹੈ ਜੀ।
ਇਹ ਵੀ 72 75 ਦਾ ਬਣਿਆ ਹੋਇਆ।
ਜੀ।
ਸਾਈਡ ਇਹਦੇ ਨਾਲ ਦੋ ਸਾਈਡ ਟੇਬਲ ਨੇ।
ਦੋ ਸਾਈਡ ਟੇਬਲ ਹੈ ਜੀ।
ਹਾਂਜੀ, ਇਹਦੇ ਵਿੱਚ ਤੁਹਾਡੀ ਸਟੋਰੇਜ ਵੀ ਹੈਗੀ ਹੈ। ਇਹ ਤੁਸੀਂ ਇਹ ਜਿਹੜੀ ਵਾਲੀ ਐਸੈਸਰੀ ਹੈ, ਤੁਸੀਂ ਚੇਂਜ ਕਰ ਸਕਦੇ ਹੋ ਜਿਸ ਤਰ੍ਹਾਂ ਤੁਹਾਡਾ ਇੰਟੀਰੀਅਰ ਰਹੇਗਾ।
ਕੀ ਰੇਂਜ ਚ ਆ ਬਾਈ ਜੀ ਇਹ? ਠੀਕ ਹੈ ਜੀ।
ਇਹ ਤਾਂ ਵੈਸੇ ਆਰਡੀਨਰੀ ਲੱਗੀ ਹੋਈ ਹੈ।
ਤੇ ਕੀ
ਇਹ ਸਰ ਇਹ 90,000 ਰੁਪਏ ਦਾ ਹੈ ਔਰ ਇਹਦੇ ਸਾਈਡ ਟੇਬਲ, ਦੋ ਸਾਈਡ ਟੇਬਲ ਨੇ, ਅਲੱਗ-ਅਲੱਗ ਨੇ।
ਠੀਕ ਹੈ ਜੀ।
ਇਹਨਾਂ ਦਾ ਅਸੀਂ ਰੇਟ 5000 ਰੁਪਏ ਰੱਖਿਆ ਇੱਕ ਟੇਬਲ ਦਾ।
ਤੇ ਇਹ ਜੇ ਆਪਾਂ ਕਲਰ ਚੇਂਜ ਕਰਨਾ, ਇਹ ਤੁਸੀਂ ਇੱਥੋਂ ਕਰਕੇ ਦੇ ਦੋਗੇ ਬਾਈ ਫਿਰ?
ਹਾਂਜੀ, ਬਿਲਕੁਲ, ਅਸੀਂ ਕਲਰ ਚੇਂਜ ਕਰਵਾ ਕੇ ਦੇਵਾਂਗੇ ਤੁਹਾਨੂੰ ਇਹਦੇ ਵਿੱਚ।
ਆਹ ਲਓ ਵੀ ਦੋਸਤੋ, ਆਹ ਵੀ ਤੁਸੀਂ ਦੇਖ ਸਕਦੇ ਹੋ।
ਤੁਸੀਂ ਲੈਦਰ ਦੀ ਕੁਆਲਿਟੀ ਦੇਖੋ ਜੀ, ਇਹਦੀ ਥਿਕਨੈਸ ਦੇਖੋ ਲੈਦਰ ਦੀ,
ਕੀ ਬਾਤ ਹੈ ਜੀ।
ਇਹਦਾ ਟੱਚ ਦੇਖੋ ਲੈਦਰ ਦਾ।
ਜੀ, ਤੇ ਬਹੁਤ ਸੋਹਣੇ ਤਰੀਕੇ ਨਾਲ ਤੁਸੀਂ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਜਿਹੜਾ ਤੁਹਾਡੇ ਡਿਜ਼ਾਈਨ ਦੇ ਵਿੱਚ ਆਉਂਦਾ ਸੀ ਜੀ।
ਹਾਂਜੀ, ਉਹ ਇੰਟੀਰੀਅਰ ਦੇ ਹਿਸਾਬ ਨਾਲ ਹੋ ਜਾਏਗਾ ਜੀ। ਆਪਣੇ ਕੋਲੇ ਡਾਈਨਿੰਗ ਆ 6 ਸੀਟਰ।
ਠੀਕ ਹੈ ਜੀ।
ਇਹ ਜਿੰਨੀ ਵੀ ਤੁਸੀਂ ਤੇ ਵੁੱਡ ਯੂਜ਼ ਕੀਤੀ, ਸਾਰੀ ਮੇਡ ਇਨ USA। ਇਹ ਦੇਖੋ।
ਕੀ ਬਾਤ ਹੈ ਜੀ। ਆਹ ਨੇੜਿਓਂ ਦਿਖਾ ਦੇ ਬਾਈ। ਆਹ ਸਾਰੀ ਜਿਹੜੀ ਬਾਈ ਲੱਕੜ ਹੈਗੀ ਇਹ USA ਦੀ ਹੈ?
ਬਿਲਕੁਲ USA ਦੀ ਲੱਕੜ ਹੈ।
ਕੋਈ ਜੋੜ ਜੂੜ ਦਾ ਬਾਈ ਪਤਾ ਹੀ ਨਹੀਂ ਲੱਗਦਾ ਹਨਾ?
ਕਿਤੇ ਵੀ ਜੋੜ ਦਾ ਮਤਲਬ ਨਹੀਂ ਪੈਦਾ ਹੈਗਾ। ਤੁਸੀਂ ਦੇਖੋ ਇਹਦੀ ਫਿਨਿਸ਼ਿੰਗ ਦੇਖੋ ਜੀ, ਪਾਲਿਸ਼ ਦੀ ਫਿਨਿਸ਼ਿੰਗ ਦੇਖੋ ਔਰ ਸਾਰਾ ਫਾਈਨ ਕੁਆਲਿਟੀ ਦਾ ਲੈਦਰ ਲੱਗਾ।
ਕੀ ਬਾਤ ਹੈ। ਠੀਕ ਹੈ ਜੀ।
ਇਹ ਵੀ ਤੁਸੀਂ ਜੋ ਵੀ ਕਲਰ ਦੀ ਆਪਣੀ ਰਿਕੁਆਇਰਮੈਂਟ ਹੋਗੀ ਇੰਟੀਰੀਅਰ ਦੇ ਅਕੋਰਡਿੰਗ, ਇਹ ਸਾਰੇ ਚੇਂਜ ਹੋ ਜਾਏਗਾ।
ਠੀਕ ਹੈ ਜੀ।
ਲੈਦਰ ਦੇ ਆਪਣੇ ਕੋਲ ਬਹੁਤ ਸਾਰੇ ਡਿਜ਼ਾਈਨ ਪਏ ਲੈਦਰ ਦੇ। ਉਹ ਸਾਰਾ ਜਿਹੜਾ ਟੇਬਲ ਆ, ਇਹ ਸਾਰਾ ਉਹ ਨੈਕਸਟ ਟੇਬਲ ਲੱਗਿਆ ਹੈ।
ਹਾਲੇ ਇਹਦੇ ਓਨੈਕਸ ਮਾਰਬਲ ਬਾਈ ਕਿੰਨਾ ਹੈਵੀ ਲੱਗਿਆ ਹਨਾ।
ਹਾਂਜੀ, ਬਿਲਕੁਲ। ਉਹਨਾਂ ਇੱਕ ਬਹੁਤ 1 ਕੁਆਂਟਲ ਦਾ ਸਾਰੇ ਦਾ weight ਹੈਗਾ। ਤੁਸੀਂ ਇਹਦੀਆਂ ਲੈਗਸ ਦੇਖੋਗੇ, ਬਹੁਤ ਹੀ ਡੀਸੈਂਟ ਦਾ ਡਿਜ਼ਾਈਨ ਬਣਿਆ।
ਲਓ ਜੀ ਦੋਸਤੋ, ਮਤਲਬ ਇੱਕ ਇੱਕ ਕੋਨੇ ਤੋਂ ਨਵਾਂ ਨਵਾਂ ਡਿਜ਼ਾਈਨ ਹੈ ਤੇ ਸਭ ਤੋਂ ਵਧੀਆ ਗੱਲ ਚੰਗਾ ਲੈਦਰ ਤੇ ਆਹ ਕਲਰ ਦਾ ਤੁਹਾਨੂੰ ਅਸੀਂ ਆਪਸ਼ਨ ਦੱਸ ਹੀ ਦਿੱਤੀ ਵੀ ਉਹ ਤੁਸੀਂ ਬਾਈ ਕੋਲੇ ਆਓਗੇ ਤਾਂ ਇੱਥੋਂ ਸਿਲੈਕਟ ਕਰ ਸਕਦੇ ਹੋ ਜਿਹੜਾ ਮਰਜ਼ੀ।
ਬਿਲਕੁਲ।
ਅੱਗੇ ਜੇ ਗੱਲ ਕਰੀਏ ਸੋਫਾ ਸੈੱਟ
ਇਹ ਸਾਰਾ ਇਹ ਮੀਨਸ ਮਾਡਰਨ ਸੋਫਾ।
ਜੀ,
ਤੁਸੀਂ ਸ਼ੋਅ ਵਗੈਰਾ ਹੋਣਗੇ ਉਹ 'ਚ ਦੇਖਿਆ ਹੋਗਾ, ਤੁਸੀਂ ਇੱਥੇ ਬੈਠ ਕੇ ਦੇਖੋ, ਇੱਕ ਦਾ ਫੀਲ ਦੇਖੋ।
ਕਿਆ ਬਾਤ ਹੈ ਜੀ, ਬਿਲਕੁਲ ਨਰਮ ਤੇ ਪੋਲਾ ਪੋਲਾ ਹਨਾ ਇਹ ਵੀ ਸਿਸਟਮ ਜੀ।
ਹਾਂਜੀ, ਬਿਲਕੁਲ, ਯਾਨੀ ਕਿ ਬਿਲਕੁਲ ਬਿਲਕੁਲ, ਇਹਦਾ ਟੈਕਸਚਰ ਬਹੁਤ ਵਧੀਆ ਔਰ ਫੈਬਰਿਕ ਬਹੁਤ ਅੱਛੀ ਕੁਆਲਿਟੀ ਦਾ ਫੈਬਰਿਕ ਲੱਗਿਆ ਹੋਇਆ ਇਹਦੇ ਵਿੱਚ।
ਜੀ
ਇਹ 1,25,000 ਰੁਪਏ ਦਾ ਹੀ ਵਾਲਾ।
ਠੀਕ ਹੈ ਜੀ, ਵਿਦ ਟੇਬਲ ਜੀ।
ਨਹੀਂ, ਵਿਦ ਟੇਬਲ ਨਹੀਂ, ਟੇਬਲ ਐਕਸਟਰਾ ਹੈਗਾ। ਟੇਬਲ ਜੋ ਵੀ ਡਿਜ਼ਾਈਨ ਦੀ ਰਿਕੁਆਇਰਮੈਂਟ ਹੋਊਗੀ, ਡਿਜ਼ਾਈਨ ਦੀ ਰਿਕੁਆਇਰਮੈਂਟ, ਉਹਦੇ ਅਕੋਰਡਿੰਗ ਸਾਡੇ ਕੋਲ ਬਹੁਤ ਸਾਰੇ ਹੋਰ ਡਿਜ਼ਾਈਨ ਨੇ, ਉਹ 'ਚ ਐਡਜਸਟ ਹੋ ਜਾਏਗਾ ਟੇਬਲ ਇਹਦੇ ਵਿੱਚ।
ਜੀ। ਤੇ ਦੋਸਤੋ ਇੱਕ ਬਾਈ ਦੀ ਗੱਲ ਬਾਈ ਨੇ ਪਹਿਲਾਂ ਦੱਸੀ ਨਹੀਂ ਗੀ, ਬਾਈ ਦੇ ਕੋਰਸ ਵੀ ਸਾਰੇ ਕੀਤੇ ਹੋਏ ਨੇ ਡਿਜ਼ਾਈਨਿੰਗ ਦੇ, ਫੈਸ਼ਨ ਡਿਜ਼ਾਈਨਿੰਗ ਦੇ, ਤੇ ਤਾਂ ਕਰਕੇ ਬਾਈ ਫਿਰ ਜਨੀਕ ਜਿਹੀਆਂ ਚੀਜ਼ਾਂ ਲੈ ਕੇ ਆਇਆ ਭਾਲ ਕੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਆਪਾਂ ਡਿਜ਼ਾਈਨ ਨਾਲ ਰਿਲੇਟਡ ਵੀ ਕਿ ਬਹੁਤ ਆਪਣੇ ਕੋਲ ਅੱਛੇ ਡਿਜ਼ਾਈਨ ਤੇ ਅੱਛੀ ਰੇਂਜ ਹੈਗੀ ਡਿਜ਼ਾਈਨ।
ਠੀਕ ਹੈ ਜੀ। ਇਹ ਬਾਈ ਸੀਟ ਜਿਹੜੀ
ਇਹ ਸਰ ਰੌਕਿੰਗ ਚੇਅਰ ਆ, ਤੁਸੀਂ ਇੱਥੇ ਬੈਠ ਕੇ ਦੇਖੋ।
ਜੀ, ਲਓ ਵੀ ਮਿੱਤਰੋ, ਕਿਆ ਬਾਤ ਹੈ ਬਾਈ, ਬਹੁਤ ਜ਼ਿਆਦਾ ਆਰਾਮਦਾਇਕ ਹੈ ਹਨਾ, ਬਿਲਕੁਲ
ਤੁਸੀਂ ਸ਼ਾਮ ਨੂੰ ਘਰ ਆਉਣੇ ਹੋ ਤੇ ਤੁਸੀਂ ਇਹਦੇ ਤੇ ਆ ਕੇ ਮੀਨਸ।
ਮਤਲਬ ਫੀਲ ਹੀ ਨਹੀਂ ਹੁੰਦਾ ਵੀ ਸੀਟ ਤੇ ਬੈਠੇ ਹਨਾ।
ਬਿਲਕੁਲ ਜੀ, ਬਿਲਕੁਲ।
ਕਿਆ ਬਾਤ ਹੈ ਜੀ। ਇਹ ਬਾਈ ਕੀ ਰੇਂਜ ਚ ਹੈਗੀ?
ਇਹ 18,000 ਰੁਪਏ ਦੀ ਹੈ ਬਾਈ।
ਇਹ 18,000 ਦੀ ਆ। ਬਾਕੀ ਸ਼ਾਨਦਾਰ ਹੈ ਤੇ ਬਹੁਤ ਵਧੀਆ।
ਤੁਸੀਂ ਇਹਦਾ ਫੈਬਰਿਕ ਦੇਖੋ ਜੀ।
ਹਾਂਜੀ, ਪੂਰੀ ਘੈਂਟ ਗੱਲਬਾਤ ਹੈਗੀ। ਅੱਗੇ ਬਈ ਆ ਸਾਰੇ ਸੋਫੇ ਦਿਖਾ ਦਈਏ ਨਾ, ਫਿਰ ਉਧਰ ਨੂੰ ਚੱਲਦੇ ਆ।
ਹਾਂਜੀ, ਆਹ ਸੋਫਾ ਦੇ
ਇਹ ਸੋਫੇ ਦਾ ਬਾਈ
ਇਹ ਮੇਡ ਇਨ ਟਰਕੀ ਹੈ ਵਾਲਾ ਸੋਫਾ, ਯਾਨੀ ਕਿ ਬਹੁਤ ਫੇਮਸ ਡਿਜ਼ਾਈਨ ਹੈ ਟਰਕੀ ਦਾ।
ਠੀਕ ਜੀ
ਤੁਸੀਂ ਇਹਦਾ ਫੈਬਰਿਕ ਦਾ ਫੀਲ ਦੇਖੋ।
ਜੀ,
ਇਹ ਸਰ 90,000 ਰੁਪਏ ਦਾ ਸੈੱਟ ਆ ਵਾਲਾ।
ਆਹ ਵਾਲਾ 90,000 ਦਾ ਸੈੱਟ।
ਹਾਂਜੀ, ਬਹੁਤ ਯਾਨੀ ਕਿ ਬਹੁਤ ਲੈਸ ਪ੍ਰਾਈਸ 'ਤੇ ਅਸੀਂ ਦੇ ਰਹੇ ਹਾਂ। ਜਿਹੜਾ ਇੰਪੋਰਟਡ ਫਰਨੀਚਰ ਸਾਡੇ ਤੋਂ ਮੀਨ ਸਸਤਾ ਕੋਈ ਕਿਸੇ ਕੋਲ ਨਹੀਂ ਹੈਗਾ ਗਾ।
ਠੀਕ ਹੈ ਜੀ,
ਮੀਨਸ ਬਹੁਤ ਸਸਤਾ ਫਰਨੀਚਰ। ਅਸੀਂ ਦਿੱਲੀ ਤੋਂ ਜਾਂ ਤੁਸੀਂ ਕਿਤੇ ਹੋਰ ਦੇਖੋਗੇ, ਮੀਨ ਸਾਡਾ ਬਹੁਤ ਜਣੇ ਨੂੰ ਫਰਕ ਹੋਏਗਾ ਰੇਟ ਦਾ।
ਮਤਲਬ ਵੀ ਇਹਦੇ ਨਾਲ ਰੇਟ ਜ਼ਿਆਦਾ ਹੀ ਮਿਲੂ ਇੰਪੋਰਟਡ ਦੀ।
ਹਾਂ, ਜੇ ਆਪਾਂ ਇੰਪੋਰਟਡ ਦੀ ਗੱਲ ਕਰਾਂਗੇ ਤਾਂ। ਹਾਂਜੀ,
ਠੀਕ ਹੈ ਜੀ। ਪਰ ਇੱਕ ਚੀਜ਼ ਦਾ ਬਈ ਫਰਕ ਤਾਂ ਨਜ਼ਰ ਆ ਰਿਹਾ ਇੰਪੋਰਟਡ 'ਚ, ਕਿਤੇ ਵੀ ਕੋਈ ਇਹ ਚੀਜ਼ ਨਹੀਂ ਨਜ਼ਰ ਆ ਰਹੀ ਵੀ ਕਿਤੇ ਮਿਸਤਰੀ ਦੀ ਹਨਾ ਵੀ ਅਣਗਹਿਲੀ ਹੋਵੇ, ਪੂਰਾ ਇੱਕ ਨੰਬਰ ਪੀਸ ਕੱਟ ਕੇ ਦਿੱਤੇ ਹੋਏ ਨੇ
ਬਿਲਕੁਲ। ਇਹ ਬਹੁਤ ਹੀ ਮੀਨ ਕਿ ਪਿਆਰਾ ਪੀਸ ਹੈ।
ਜੀ।
ਇਹਦਾ ਤੁਸੀਂ ਕਲਰ ਦੇਖੋਗੇ, ਮੀਨ ਥੋੜ੍ਹਾ ਸਾ ਜਿਵੇਂ ਕਈ ਵਾਰ ਛੋਟਾ ਛੋਟਾ ਡਰਾਇੰਗ ਰੂਮ ਹੁੰਦੇ ਆ, ਉਹਦੇ ਵਿੱਚ ਇਹ ਵਾਲਾ ਸਲੀਕ ਡਿਜ਼ਾਈਨ ਯਾਨੀ ਕਿ ਬਹੁਤ ਅੱਛਾ ਲੱਗਦਾ।
ਜੀ
ਮਾਡਰਨ ਦਾ ਮਾਡਰਨ ਡਿਜ਼ਾਈਨ ਹੈ, ਬਹੁਤ ਟਰੈਂਡ ਦੇ ਵਿੱਚ ਇਹ ਵਾਲਾ ਡਿਜ਼ਾਈਨ।
ਜੀ ਜੀ।
ਔਰ ਇਹ ਅਸੀਂ 1,25,000 ਰੁਪਏ ਦਾ ਨੂੰ ਸੇਲ ਕਰ ਰਹੇ ਹਾਂ।
ਤੇ ਕਲਰ ਇਹਦੇ ਵਿੱਚ ਆਪਾਂ ਨੂੰ ਸਾਰੇ ਆਪਸ਼ਨ ਮਿਲ ਜਾਣ।
ਕਲਰ ਆਪਸ਼ਨ ਬਹੁਤ ਨੇ, ਕਲਰ ਜੋ ਵੀ ਘਰ ਦੀ ਰਿਕੁਆਇਰਮੈਂਟ ਹੋਊਗੀ, ਡਿਜ਼ਾਈਨ ਦੀ ਰਿਕੁਆਇਰਮੈਂਟ ਹੋਊਗੀ, ਉਹਦੇ ਅਕੋਰਡਿੰਗ ਚੇਂਜ ਹੋ ਜਾਏਗਾ ਜੀ।
ਠੀਕ ਹੈ ਬਾਈ ਜੀ। ਬਾਈ ਇੱਕ ਜੇ ਗੱਲ ਕਰੀਏ ਵੀ ਜੇ ਗਰੰਟੀ ਵਾਰੰਟੀ ਵਾਲੀ ਗੱਲ ਵੀ ਕਈ ਵਾਰ।
ਬਿਲਕੁਲ, ਗਰੰਟੀ ਜਿਸ ਤਰ੍ਹਾਂ ਦੀ ਆਪਾਂ ਚੀਜ਼ ਪਰਚੇਜ਼ ਕਰ ਰਹੇ ਹਾਂ, ਉਸ ਤਰ੍ਹਾਂ ਦੀ ਅਸੀਂ ਗਰੰਟੀ ਦਿੰਦੇ ਹਾਂ ਜੀ। ਸਾਲ ਦੀ, ਕਿਸੇ ਦੀ 2 ਸਾਲ ਦੀ, ਡਿਫਰੈਂਟ ਡਿਫਰੈਂਟ ਹਰੇਕ ਚੀਜ਼ 'ਤੇ ਅਲੱਗ-ਅਲੱਗ ਗਰੰਟੀ ਆ। ਵੀ ਆਪਾਂ ਇਹਨੂੰ ਯੂਜ਼ਿੰਗ 'ਤੇ ਵੀ ਹੈਗਾ, ਉਹਦੇ ਮਟੀਰੀਅਲ 'ਤੇ ਵੀ ਹੈਗਾ, ਉਸ ਤਰ੍ਹਾਂ ਅਸੀਂ ਗਰੰਟੀ ਦਿੰਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਗਰੰਟੀ ਹੈ, ਗਰੰਟੀ ਇਸ ਤਰ੍ਹਾਂ ਨਹੀਂ ਵੀ ਗਰੰਟੀ ਹੈ ਹੀ ਨਹੀਂ ਕਿਸੇ ਵੀ ਚੀਜ਼ ਦੀ।
ਠੀਕ ਹੈ ਜੀ।
ਪਰ ਉਹ ਪ੍ਰੋਡਕਟ ਟੂ ਪ੍ਰੋਡਕਟ ਹੈ ਜੀ।
ਪ੍ਰੋਡਕਟ, ਹਾਂ, ਪ੍ਰੋਡਕਟ ਟੂ ਪ੍ਰੋਡਕਟ ਹੈ।
ਤੇ ਇੱਕ ਵਾਰ ਬਈ ਇਹ ਡਾਈਨਿੰਗ ਤੇ ਆ ਸੋਫਾ ਦੱਸ ਦਈਏ, ਫਿਰ ਆਪਾਂ ਅੱਗੇ ਬੈੱਡ ਜਿਹੜੇ ਰਹਿੰਦੇ ਆ ਉਹ ਵੀ ਦਿਖਾਵਾਂਗੇ। ਪਰ ਦੋਸਤੋ, ਬਾਈ ਕੋਲੇ ਨਾ ਜੋ ਮਟੀਰੀਅਲ, ਜੋ ਪ੍ਰੋਡਕਟ ਮੈਂ ਦੇਖਿਆ ਵੀ ਅੱਜ ਤੋਂ ਪਹਿਲਾਂ ਮੈਂ ਨਾ ਤਾਂ ਕਿਸੇ ਕੋਠੀ ਵਿੱਚ ਲੱਗੇ ਦੇਖੇ ਆ, ਨਾ ਹੀ ਕਿਸੇ ਮੈਂ ਫਰਨੀਚਰ ਵਾਲੀ ਸ਼ਾਪ ਤੇ ਦੇਖੇ ਆ।
ਬਿਲਕੁਲ
ਬਾਕੀ ਜਨੀਕ ਬਾਈ ਹੋਰੀ ਲੈ ਕੇ ਆਏ ਸਮਾਨ, ਪਰ ਜੇ ਤੁਸੀਂ ਘਰ ਨੂੰ ਮਤਲਬ ਕਹਿੰਦੇ ਮਹਿਲ ਵਰਗੀ ਲੁੱਕ ਦੇਣੀ ਆ, ਰਾਇਲ ਲੁੱਕ ਦੇਣੀ ਆ, ਤਾਂ ਇੱਕ ਵਾਰ ਜਾ ਜ਼ਰੂਰ ਕਰਿਓ।
ਬਿਲਕੁਲ। ਹੁਣ ਗੁਰੀ ਵੀਰੇ ਦੇਖੋ, ਤੁਹਾਡਾ ਸਰੀਰ ਮੇਰੇ ਨਾਲੋਂ ਕਾਫੀ ਭਾਰਾ, ਤੁਸੀਂ ਇੱਥੇ ਬੈਠ ਕੇ ਦੇਖੋ, ਜਿਹੜੀ ਮਰਜ਼ੀ ਚੇਅਰ ਚੂਜ਼ ਕਰ ਲਓ।
ਹਾਂਜੀ ਬਾਈ ਜੀ। ਜੀ ਬਾਈ,
ਇਹ ਮੀਨਸ 50 ਕਿਲੋ ਤੋਂ ਲੈ ਕੇ 1.5 ਕੁਇੰਟਲ ਤੱਕ ਬਹੁਤ ਈਜ਼ੀਲੀ ਇੱਥੇ ਬੰਦਾ ਬਹੁਤ ਕੰਫਰਟੇਬਲ ਬੈਠੇਗਾ।
ਬਿਲਕੁਲ।
ਤੁਸੀਂ ਐਂ ਪੂਰੇ ਫਿੱਟ ਹੋ ਜਾਓਗੇ।
ਨਹੀਂ ਸਾਈਡਾਂ ਤੋਂ ਹਨਾ ਬਈ ਉਹ ਹੁੰਦਾ।
ਹਾਂ, ਬਿਲਕੁਲ ਓਪਨ ਹੋਏਗੀ ਜੀ। ਇਹ ਵੀ ਮਾਡਰਨ design ਆ।
ਠੀਕ ਹੈ ਜੀ।
ਇਹ ਸਾਰਾ ਗ੍ਰੀਨ ਕਲਰ ਦਾ ਓਨੈਕਸ ਲੱਗਾ, ਤੁਸੀਂ ਓਨੈਕਸ ਦਾ ਕਲਰ ਦੇਖੋ, ਓਨੈਕਸ ਦੀ ਫਿਨਿਸ਼ਿੰਗ ਦੇਖੋ ਇਸ ਤਰ੍ਹਾਂ ਦੀ।
ਜੀ ਜੀ,
ਔਰ ਪਲੱਸ ਇਹ ਵੁੱਡ ਨਾਲ ਐਸਐਸ ਦੇ ਨਾਲ ਕੰਬੀਨੇਸ਼ਨ ਕੀਤਾ ਹੋਇਆ, ਇਹਦੀ ਜਿਹੜੀ ਲੈਗਸ ਬਣੀਆਂ ਹੋਈਆਂ ਦੀਆਂ।
ਠੀਕ ਹੈ ਜੀ। ਮਤਲਬ ਬਾਕੀ ਕਹਿੰਦੇ ਹੁੰਦੇ ਨੇ ਜਿਵੇਂ ਛਾਂਗ ਛਾਂਗ ਚੀਜ਼ ਬਣਾਈ ਹੋਈ ਹੈਗੀ।
ਬਿਲਕੁਲ।
ਅੱਗੇ ਬਈ ਇੱਕ ਇਹ ਵੀ ਬਹੁਤ ਪਿਆਰਾ ਪੀਸ ਪਿਆ ਹੈਗਾ।
ਹਾਂ, ਇਹ ਸਰ ਜਿਹੜਾ ਇਹ ਵਾਲਾ design ਆ, ਮੀਨਸ ਇਹ ਬਹੁਤ ਲੋਕਾਂ ਨੂੰ ਪਸੰਦ ਆਉਂਦਾ। ਇਹ ਸਾਡਾ ਟ੍ਰੈਂਡਿੰਗ ਦੇ ਵਿੱਚ ਹੈ। ਅਸੀਂ ਤਿੰਨ ਤੋਂ ਚਾਰ ਸੋਫੇ ਅਸੀਂ ਹਰ ਮੰਥ ਅਸੀਂ ਬੁਕਿੰਗ ਕਰਦੇ ਹਾਂ ਦੀ।
ਠੀਕ ਹੈ ਜੀ।
ਆਪਣੇ ਕੋਲੇ 1, 2 ਔਰ 3 ਸੀਟ ਦੇ ਵਿੱਚ ਅਵੇਲੇਬਲ ਆ। ਸਾਰਾ ਇਹ 'ਤੇ ਇਟਾਲੀਅਨ ਲੈਦਰ ਲੱਗਿਆ ਹੋਇਆ ਔਰ ਬਹੁਤ ਫਾਈਨ ਕੁਆਲਿਟੀ ਦਾ ਲੈਦਰ।
ਠੀਕ ਹੈ ਜੀ।
ਤੁਸੀਂ ਦੇਖੋ, ਟੱਚ ਕਰਕੇ ਦੇਖੋ ਇਹਦਾ ਲੈਦਰ ਦਾ।
ਠੀਕ ਹੈ ਜੀ।
ਅਸੀਂ ਇਹਦਾ ਜਿਹੜਾ ਪ੍ਰਾਈਸ 2,90,000 ਰੁਪਏ ਰੱਖਿਆ ਔਰ ਮੰਨ ਲਓ ਤੁਹਾਡੀ ਕੋਈ ਵੀਡੀਓ ਦੇਖ ਕੇ ਆਏਗਾ ਤਾਂ ਉਹਨੂੰ ਅਸੀਂ 10% ਐਕਸਟਰਾ ਦੇਵਾਂਗੇ।
ਠੀਕ ਹੈ ਜੀ। ਜੀ ਠੀਕ ਹੈ ਜੀ।
ਜੇ ਸ਼ੇਅਰ ਕਰਕੇ ਆਏਗਾ ਤੁਹਾਡੇ ਕੋਲੋਂ ਤਾਂ ਅਸੀਂ 5% ਹੋਰ ਐਕਸਟਰਾ ਕਰ ਦਿਆਂਗੇ ਉਹਨਾਂ ਨੂੰ, 15% ਡਿਸਕਾਊਂਟ ਦੇ ਦੇਵਾਂਗੇ ਇਹਦੇ 'ਤੇ, ਕਿਉਂਕਿ ਨਾ ਅਸੀਂ ਰੇਟ ਪਹਿਲਾਂ ਹੀ ਬਹੁਤ ਜੈਨੂਅਨ ਰੱਖੇ ਹੋਏ ਆ ਵੀ ਕਈ ਲੋਕ ਇਹ ਵੀ ਸੋਚਣਗੇ ਬਹੁਤ ਜ਼ਿਆਦਾ ਪ੍ਰਾਈਸ ਹੈ।
ਠੀਕ ਹੈ ਜੀ, 15% ਡਿਸਕਾਊਂਟ ਮਿਲ ਜੂਗਾ ਮਤਲਬ। ਠੀਕ ਹੈ ਜੀ, ਉਹ ਇਸੇ ਤੇ ਮਿਲੂਗਾ ਕਿ ਸਾਰਿਆਂ ਤੇ ਮਿਲੂਗਾ? ਠੀਕ ਹੈ ਜੀ,
ਦੇਖੋ, ਜੇ imported furniture ਦੀ ਆਪਾਂ ਗੱਲ ਕਰਾਂਗੇ ਨਾ, ਤੇ imported furniture ਇਸ ਰੇਂਜ 'ਚ ਹੀ ਹੋਏਗਾ, ਤੁਹਾਨੂੰ ਇਸ ਤੋਂ ਮਹਿੰਗਾ ਮਿਲੇਗਾ, ਸਸਤਾ ਨਹੀਂ ਮਿਲੇਗਾ। ਹੋਰ ਇੰਡੀਅਨ ਹੋ ਸਕਦਾ, ਅਸੀਂ ਇੰਡੀਅਨ ਬਹੁਤ ਘੱਟ ਕਰਦੇ ਹਾਂ, ਪਹਿਲਾਂ ਕਰਦੇ ਸੀ, ਬਟ ਉਹ 'ਚ ਫਿਨਿਸ਼ਿੰਗ ਨਹੀਂ ਆਉਂਦੀ ਉਸ ਲੈਵਲ ਦੀ।
ਸਸਤਾ। ਠੀਕ ਹੈ ਜੀ,
ਦੇਖਣ ਨੂੰ ਦੇਖੋ ਵੀਡੀਓ ਦੇ ਵਿੱਚ ਤਾਂ ਪਤਾ ਲੱਗਦਾ ਵੀ ਹਾਂ ਬਹੁਤ ਵਧੀਆ, ਬਟ ਜਦੋਂ ਆਪਾਂ ਰੀਅਲ 'ਚ ਦੇਖਦੇ ਹਾਂ।
ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗਦਾ।
ਹਾਂ, ਬਿਲਕੁਲ ਜੀ ਬਿਲਕੁਲ।
ਤੇ ਇੱਕ ਬਈ ਚੀਜ਼ ਹੁੰਦੀ ਆ, ਆਪਾਂ ਉਧਰੋਂ ਵੀ ਦਿਖਾਉਣੇ ਆ ਹੋਰ, ਜਿਹੜੀ ਮੇਨ ਚੀਜ਼ ਹੁੰਦੀ ਹੈਗੀ ਵੀ ਕੋਈ ਆਰਡਰ ਆਪਾਂ ਦਿੰਨੇ ਆ, ਇਹਦਾ ਆਪਣਾ ਇੱਕ ਡਿਸਪਲੇ ਲੱਗੀ ਆ, ਤਾਂ ਕੋਈ ਹੋਰ ਤਰੀਕੇ ਦਾ ਆਰਡਰ ਦਿੰਨੇ, ਕਿੰਨੇ ਕੁ ਦਿਨਾਂ 'ਚ ਆਪਾਂ ਡਿਲੀਵਰ ਕਰ ਦਿੰਦੇ ਆ ਬਾਈ?
ਦੇਖੋ, ਜੇ ਤਾਂ ਬੰਦੇ ਨੂੰ ਬਹੁਤ ਜ਼ਿਆਦਾ ਜਲਦੀ ਹੈਗੀ ਆ ਤਾਂ ਅਸੀਂ ਇਹ ਮਟੀਰੀਅਲ ਦੇ ਦਿੰਦੇ ਹਾਂ।
ਜੀ
ਬਾਕੀ ਜੇ ਆਰਡਰ ਕਰਕੇ ਆਉਂਦਾ ਤਾਂ 1 ਮਹੀਨੇ ਤੋਂ ਲੈ ਕੇ 1.5 ਮਹੀਨੇ ਦੇ ਵਿੱਚ ਵਿੱਚ ਆਪਣਾ ਮਟੀਰੀਅਲ ਪਹੁੰਚ ਜਾਂਦਾ ਇੰਡੀਆ।
ਠੀਕ ਹੈ ਜੀ। ਮਤਲਬ ਫਿਰ ਤਾਂ ਦੋਸਤੋ ਜੇ ਤੁਸੀਂ ਘਰ ਦੇ ਵਿੱਚ ਟਾਈਲਾਂ ਜਾਂ ਦਰਵਾਜ਼ੇ ਲਾ ਰਹੇ ਹੋ, ਉਸੇ ਟਾਈਮ ਬਾਈ ਕੋਲੇ ਆਰਡਰ ਦੇ ਜਾਓ,
ਬਿਲਕੁਲ, ਦੇਖੋ imported furniture ਬਾਹਰੋਂ ਆਉਣਾ, ਕੁਛ ਟਰਕੀ ਤੋਂ ਆਉਂਦਾ, ਕੁਛ ਚਾਈਨਾ ਤੋਂ ਆਉਂਦਾ, ਕੁਛ ਇਟਲੀ ਤੋਂ ਆਉਂਦਾ, ਕੁਛ ਵੀਅਤਨਾਮ ਤੋਂ ਆਉਂਦਾ, ਉਹਦੇ ਟਾਈਮ ਤਾਂ ਫਿਰ ਅਕਸਰ ਲੱਗੇਗਾ ਹੀ ਨਾ।
ਟਾਈਮ ਤਾਂ ਲੱਗਣੀ ਆ।
ਹਾਂਜੀ ਹਾਂਜੀ, ਤੁਸੀਂ ਗੁਰੀ ਜੀ ਬੈਠ ਕੇ ਦੇਖੋ ਇਹਦੇ 'ਤੇ ਵੀ, ਤੁਸੀਂ ਸਾਰੇ ਸੋਫਿਆਂ ਦਾ ਅਲੱਗ-ਅਲੱਗ ਫੀਲ ਹੋਏਗਾ ਤੁਹਾਨੂੰ, ਹਰੇਕ ਸੋਫੇ ਦਾ ਅਲੱਗ-ਅਲੱਗ ਫੀਲ ਮਿਲੇਗਾ।
ਬਈ ਆਹ ਸੋਫਾ ਵੀ ਬਹੁਤ ਪਿਆਰਾ ਲੱਗਿਆ ਮੈਨੂੰ। ਜੀ ਬਿਲਕੁਲ।
ਇਹਦੇ 'ਤੇ 8 ਤੋਂ 9 ਬੰਦੇ ਇਸ ਸੋਫੇ 'ਤੇ ਬੈਠਦੇ ਆ।
ਠੀਕ ਹੈ ਜੀ।
ਇਹ ਵੀ ਇਹ ਫੈਬਰਿਕ ਦੇ ਵਿੱਚ ਹੈ ਬਣਿਆ ਹੋਇਆ। ਅਸੀਂ ਇਹਦਾ ਪ੍ਰਾਈਸ ਜਿਹੜਾ 1,70,000 ਰੁਪਏ ਰੱਖਿਆ ਹੋਇਆ।
ਠੀਕ ਹੈ ਜੀ।
ਔਰ ਇਹ 'ਚ ਕਈ ਬਹੁਤ ਸਾਰੇ ਕਲਰ ਨੇ, ਤੁਸੀਂ ਦੇਖ ਸਕਦੇ ਹੋ।
ਆਹ ਟੇਬਲ ਵੀ ਬਹੁਤ ਪਿਆਰਾ ਬਾਈ, ਹਨਾ?
ਹਾਂਜੀ, ਬਹੁਤ ਬਹੁਤ ਪਿਆਰਾ ਟੇਬਲ ਹੈ ਜੀ ਇਹਦਾ, ਬਹੁਤ ਯਾਨੀ ਕਿ ਅੱਛਾ ਕੰਬੀਨੇਸ਼ਨ ਅਸੀਂ ਬਣਾ ਕੇ ਰੱਖਿਆ।
ਮਤਲਬ ਇਹਨੂੰ ਕਿੱਧਰ ਨੂੰ ਆ ਲਓ ਮਿੱਤਰੋ, ਜਿਵੇਂ ਮਰਜ਼ੀ ਘੁਮਾ ਲਓ, ਜਿੱਧਰ ਮਰਜ਼ੀ ਸਮਾਨ ਰੱਖ ਲਓ, ਚਾਹੇ ਇਹਨੂੰ ਬੰਦ ਕਰ ਲਈ, ਇੱਕ ਰੱਖ ਲਈ, ਹਨਾ ਬਾਈ?
ਔਰ ਬਿਲਕੁਲ, ਇੱਕ ਚੀਜ਼ ਹੋਰ ਹੈ ਵੀ ਜਦੋਂ ਅਸਲ ਦੇ ਵਿੱਚ ਜਿੱਥੇ ਇਹਦੀ ਡਿਮਾਂਡ ਆ ਡਿਜ਼ਾਈਨ ਦੀ, ਜਦੋਂ ਇਹ ਉੱਥੇ ਜਾ ਕੇ ਲੱਗੇਗਾ ਤਾਂ ਮੇਰੇ ਹਿਸਾਬ ਨਾਲ ਹੋਰ ਵੀ ਜ਼ਿਆਦਾ ਖੂਬਸੂਰਤ ਬਣ ਜਾਏਗਾ।
ਜੀ, ਹੋਰ ਵੀ ਜ਼ਿਆਦਾ ਘਰ ਦੀ ਕਹਿ ਸਕਦੇ ਹਾਂ ਵੀ ਖੂਬਸੂਰਤੀ ਨੂੰ ਚਾਰ ਚੰਨ ਲਾਊਗਾ ਜੀ।
ਬਿਲਕੁਲ ਬਿਲਕੁਲ।
ਹਾਂਜੀ ਬਾਈ, ਅੱਗੇ
ਜਿਹੜਾ
ਮਤਲਬ ਜੇ ਹੁਣ ਉਹ ਗੱਲ ਤਾਂ ਕਹਿਣੀ ਪਊਗੀ, ਇੱਕ ਤੋਂ ਇੱਕ ਘੈਂਟ ਪੀਸ ਪਿਆ ਹੈਗਾ ਜੇ ਜੋ ਦੇਖਦੇ ਆ।
ਬਿਲਕੁਲ ਬਿਲਕੁਲ ਬਿਲਕੁਲ, ਤੁਸੀਂ ਇਹ 'ਤੇ ਬੈਠ ਕੇ ਦੇਖੋ।
ਤੇ ਇੱਕ ਸਭ ਤੋਂ ਵੱਡੀ ਗੱਲ ਆ, ਬਾਈ ਹੋਰੀ ਆਫਰ ਵੀ ਕਰ ਰਹੇ ਨਾਲ ਨਾਲ ਵੀ ਤੁਸੀਂ ਇੱਕ ਵਾਰ ਇਹਦਾ ਆਨੰਦ ਲੈ ਕੇ ਦੇਖੋ ਚੀਜ਼ ਵੀ ਬਣੀ ਕਿਵੇਂ ਆ।
ਬਿਲਕੁਲ ਜੀ ਬਿਲਕੁਲ, ਹਾਂਜੀ ਹਾਂ, ਤੁਸੀਂ ਫੇਰ ਹੀ ਦੱਸ ਪਾਓਗੇ ਨਾ ਵਾਕਈ ਦਾ ਫੀਲ ਇੰਪੋਰਟਡ ਵਾਲਾ ਹੈ ਕਿ ਨਹੀਂ।
ਹਾਂਜੀ ਬਾਈ, ਇਹਦੇ ਬਾਰੇ ਬਾਕੀ ਹਾਂ ਨਹੀਂ, ਬਾਕੀ ਬਾਈ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ। ਇਹਦੇ ਬਾਰੇ ਬਾਈ ਹਾਂਜੀ ਜਾਣਕਾਰੀ ਦਿਓ।
ਸਰ, ਇਹ ਲੈਕਰਾ ਲੈਦਰ ਲੱਗਿਆ ਹੋਇਆ ਔਰ ਇਹ 8 ਤੋਂ 9 ਸੀਟਡ ਸੋਫਾ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹਦਾ ਰੇਟ ਰੱਖਿਆ ਹੋਇਆ 1,60,000 ਰੁਪਏ।
1,60,000 ਬਾਈ। ਇੱਕ ਬਾਈ ਤੁਸੀਂ ਮੈਨੂੰ ਇਹ ਵੀ ਦੱਸ ਰਹੇ, ਕਹਿੰਦੇ ਜਿਹੜਾ ਇਹਨਾਂ 'ਚ ਲੈਦਰ ਲੱਗਿਆ ਵੀ ਚੰਗੇ ਬ੍ਰਾਂਡ ਦੇ ਜਿਹੜੇ ਗੱਡੀਆਂ ਉਹਨਾਂ 'ਚ ਵੀ ਇਹ ਲੱਗਿਆ ਹੁੰਦਾ।
ਬਿਲਕੁਲ ਬਿਲਕੁਲ, ਤੁਸੀਂ ਮੰਨ ਲਓ ਜਿਵੇਂ ਟੈਸਲਾ ਗੱਡੀ ਹੋ ਗਈ ਜਾਂ ਫਰਾਰੀ ਹੋ ਗਈ ਔਰ ਜਾਂ ਰੋਇਲ ਰੈਸ ਹੋ ਗਈ, ਜੋ ਉਹ ਗੱਡੀਆਂ ਯੂਜ਼ ਕਰਦੀਆਂ ਨਾ ਲੈਦਰ, ਉਹ ਵਾਲਾ ਲੈਦਰ ਇਹਦੇ ਵਿੱਚ ਯੂਜ਼ ਹੋਇਆ ਹੋਇਆ।
ਜੀ ਜੀ, ਠੀਕ ਹੈ ਜੀ, ਮਤਲਬ ਵੀ ਠੀਕ ਹੈ ਜੀ,
ਹਾਂਜੀ, ਫੇਰ ਹੀ ਇੰਪੋਰਟਡ ਫਰਨੀਚਰ ਹੈ ਨਾ ਇਹ। ਇਹ ਲੈਦਰ ਦੀ ਕੁਆਲਿਟੀ ਇਸ ਲਈ ਤਾਂ ਫਿਰ ਇਹ ਥੋੜ੍ਹੀ ਇਹਦੀ ਕੋਸਟ ਜ਼ਿਆਦਾ ਹੋ ਜਾਂਦੀ ਹੈ।
ਕਿਆ ਬਾਤ ਹੈ ਜੀ। ਤੇ
ਤੁਸੀਂ ਹੁਣ ਇੱਕ ਇਹ ਸੋਫਾ ਦੇਖੋ,
ਜੀ ਮਤਲਬ
ਇਹ ਥੋੜ੍ਹਾ ਜਿਹਾ ਮੀਨਸ ਸੈਲੀਬ੍ਰਿਟੀ ਸਟਾਈਲ ਸੋਫਾ ਹੈ।
ਜੀ ਜਿਹੜੇ ਟਾਕ ਸ਼ੋਅ ਹੁੰਦੇ ਉਹਨਾਂ 'ਚ ਮੈਂ ਦੇਖਦਾ ਇਹ ਜਿਹੇ ਕਲਰੀ, ਉਹਨਾਂ 'ਚ ਪੋਡਕਾਸਟ ਵਗੈਰਾ ਆਉਂਦੇ ਜਿਹੜੇ ਵੱਡੇ ਚੈਨਲਾਂ ਦੇ, ਉਹਨਾਂ 'ਚ ਮਤਲਬ ਇਹ ਚੀਜ਼ਾਂ ਆਪਾਂ ਨੂੰ ਆਮ ਦੇਖਣ ਨੂੰ ਮਿਲਦੀਆਂ ਨੇ
ਮੀਨ ਤੁਸੀਂ ਸੈਲੀਬ੍ਰਿਟੀ ਦੇ, ਹਾਂ, ਟਾਕ ਸ਼ੋ, ਟਾਕ ਸ਼ੋ ਔਰ ਬਿਲਕੁਲ ਬਿਲਕੁਲ, ਹਾਂ, ਇਹ ਮੇਡ ਇਨ ਇਟਲੀ ਦਾ ਬਣਿਆ ਹੋਇਆ ਵਾਲਾ।
ਜੀ।
ਔਰ ਇਹਦਾ ਅਸੀਂ ਜੋ ਰੇਟ ਰੱਖਿਆ, ਇਹਦਾ ਵੀ ਅਸੀਂ 1,70,000 ਰੁਪਏ ਰੇਟ ਰੱਖਿਆ। ਤੁਸੀਂ ਇਹਦੇ ਕੁਸ਼ਨ ਉਠਾ ਕੇ ਦਰਸ਼ਕਾਂ ਨੂੰ ਥੋੜ੍ਹਾ ਰੂਬਰੂ ਕਰਾਓ ਵੀ ਇਹਦਾ ਕੁਸ਼ਨ ਦੀ ਹੈ ਵੀ ਕਿੰਨਾ ਹੈਗਾ।
ਠੀਕ ਹੈ,
ਇਸ ਤਰ੍ਹਾਂ ਨਹੀਂ ਕੁਸ਼ਨ ਤੁਹਾਡਾ ਐਂ ਡਿੱਗ ਪੈਣਗੇ ਜਾਂ ਇੱਧਰ ਉੱਧਰ ਭੱਜ ਜਾਣ, ਜਿਵੇਂ ਆਮ ਆਪਾਂ ਬੈੱਡ ਦੇ ਸੋਫੇ ਦੇਖਦੇ ਹਾਂ ਤਾਂ ਉਹਨਾਂ ਦੇ ਕੁਸ਼ਨ।
ਸਹੀ ਗੱਲ ਹੈ ਜੀ। ਪਰ ਫਿਨਿਸ਼ਿੰਗ ਵੀ ਦੇਖੋ ਨਾਲ ਨਾਲ ਵੀ ਪ੍ਰੋਪਰ ਲੈਦਰ ਦਾ ਕੰਮ ਜਿਹੜਾ ਵਰਕ ਇੱਕ ਨੰਬਰ ਹੋਇਆ ਹੋਇਆ ਹੈਗਾ ਜੀ।
ਹਾਂ, ਬਿਲਕੁਲ ਬਿਲਕੁਲ
ਤੇ ਅੱਗੇ ਬਈ ਇਹ ਜਿਹੜੇ ਬੈੱਡ ਆ ਗਏ, ਇਹ ਵੀ ਆਪਾਂ ਨਾਲ ਨਾਲ ਜਾਣਕਾਰੀ ਦੇ ਦਈਏ ਤੇ ਫਿਰ
ਬਿਲਕੁਲ। ਇਹ ਵੀ ਲੈਦਰ ਦਾ ਬੈੱਡ ਹੀ ਹੈ ਜਿਹੜਾ ਆਪਾਂ ਸਟਾਰਟਿੰਗ ਤੇ ਜਿਸ ਤਰ੍ਹਾਂ ਦੇਖਿਆ ਸੀਗਾ। ਲੈਦਰ ਦੇ ਆਪਣੇ ਕੋਲ ਬਹੁਤ ਸਾਰੇ ਬੈੱਡ ਹੈ, ਫੈਬਰਿਕ ਦੇ ਵਿੱਚ ਹੈ। ਇਹਦੀ ਬਹੁਤ ਡਿਮਾਂਡ ਹੈ ਇਸ ਬੈੱਡ ਦੀ, ਯਾਨੀ ਕਿ ਬਹੁਤ ਖੂਬਸੂਰਤ ਬੈੱਡ ਬਣਿਆ ਹੋਇਆ।
ਬਈ ਇਹ ਵੈਸੇ ਵੀ ਵਧੀਆ ਨਾ ਟੀਵੀ ਟੂਵੀ ਦੇਖਣਾ ਜਿਵੇਂ,
ਹਾਂ, ਤੁਸੀਂ ਬੈਠ ਕੇ ਦਿਖਾਓ ਦਰਸ਼ਕਾਂ ਨੂੰ ਬੈਠ ਕੇ, ਇਹਦੀ ਬੈਕ ਕਿੰਨੀ, ਇਹਦੀ ਤੁਹਾਨੂੰ ਰਿਲੈਕਸ ਕਿੰਨਾ ਮਿਲੇਗਾ ਇੱਥੇ ਬੈਠ ਕੇ।
ਬਿਲਕੁਲ ਮਤਲਬ ਸੋਫੇ ਵਾਲਾ ਹੀ ਫੀਲਿੰਗ ਬੈੱਡ ਤੇ ਲਿਆਤੀ, ਤੇ
ਹਾਂਜੀ, ਬਿਲਕੁਲ ਬਿਲਕੁਲ ਜੀ, ਸੋਫਾ ਮੀਨਸ ਇਹ ਉਸ ਤਰ੍ਹਾਂ ਹੀ ਫੀਲ ਬਣਿਆ ਹੋਇਆ, ਮਤਲਬ ਆਪਾਂ ਨਹੀਂ ਡਿੱਗੇਗਾ ਨਹੀਂ ਨਾ।
ਨਾਲੇ ਇਧਰੋਂ ਡਿੱਗਣ ਦਾ ਨਹੀਂ ਹੋਏਗਾ ਜੇ ਬੱਚੇ ਬੈਠੇ ਆਪਣੇ, ਪਰ
ਔਰ ਇਹ ਵਾਸ਼ੇਬਲ ਆ, ਇਹ ਸਾਰਾ ਮੂਵ ਹੋ ਜਾਏਗਾ। ਮੀਨਸ ਤੁਸੀਂ ਇਹਨੂੰ ਡਰਾਈ ਕਲੀਨ ਵੀ ਕਰਾਉਣਾ, ਡਰਾਈ ਕਲੀਨ ਹੋ ਜਾਏਗਾ ਸਰ।
ਠੀਕ ਹੈ, ਡਰਾਈ ਕਲੀਨ ਹੋ ਜਾਏਗਾ।
ਹਾਂਜੀ, ਡਰਾਈ ਕਲੀਨ ਹੋ ਜਾਏਗਾ,
ਠੀਕ ਹੈ ਜੀ, ਮਤਲਬ ਲੈਦਰ ਤਾਂ ਹੋ ਹੀ ਜਾਂਦੇ ਸਾਰੀ, ਕੋਈ ਪਾਣੀ ਨਾਲ ਕੋਈ।
ਸਾਰੇ ਸਾਰੇ ਹੋ ਜਾਏਗਾ, ਵਾਸ਼ੇਬਲ ਹੈ ਸਭ ਕੁਝ। ਤੁਹਾਨੂੰ ਅਸੀਂ ਇਹਦੇ ਨਾਲ ਪ੍ਰੋਡਕਟ ਦੇਵਾਂਗੇ ਵਾਸ਼ ਲਈ।
ਠੀਕ ਹੈ ਜੀ। ਤੇ ਬਈ ਆਹ ਵੀ ਡਾਈਨਿੰਗ ਦੇ ਵਿੱਚ ਚੇਅਰਜ਼ ਮੈਨੂੰ ਬਹੁਤ ਸੋਹਣੀਆਂ ਲੱਗੀਆਂ ਤੇ ਕਲਰ
ਤੁਸੀਂ ਚੇਅਰ ਦਾ ਕੰਬੀਨੇਸ਼ਨ ਦੇਖੋ ਔਰ ਤੁਸੀਂ ਚੇਅਰ ਤੇ ਇਹਦੇ ਤੇ ਬੈਠ ਕੇ ਦਿਖਾਓ ਦਰਸ਼ਕਾਂ ਨੂੰ ਥੋੜ੍ਹਾ ਜਿਹਾ।
ਜੀ।
ਜਿਹੜੀ ਮਰਜ਼ੀ ਚੇਅਰ ਤੇ ਬੈਠ ਜਾਓ, ਉਹਦਾ ਫੀਲ ਦੇਖੋ, ਤੁਹਾਨੂੰ ਇਸ ਤਰ੍ਹਾਂ ਲੱਗੇਗੀ ਜਿਵੇਂ ਤੁਹਾਨੂੰ ਉਹਨਾਂ ਨੇ ਪਕੜ ਲਿਆ ਹੁੰਦਾ ਚੇਅਰ ਨੇ। ਇਹਦੀ ਗ੍ਰਿਪ ਦੇਖੋ ਚੇਅਰ ਦੀ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਇਹਦੀ ਹਾਰਡ ਉਹ ਦਿੱਤੀ ਹੈ ਨਾ ਲੁੱਕ, ਤੇ ਪ੍ਰੋਪਰ ਮਤਲਬ ਚੀਜ਼ ਬਹੁਤ ਸੋਹਣੇ ਤਰੀਕੇ ਨਾਲ ਬਣਾਈ ਹੋਈ ਆ।
ਹਾਂਜੀ,
ਪਿੱਛੇ ਆ ਲੋਗੋ ਬਣਿਆ ਹੋਇਆ ਬਾਈ ਇਹਨਾਂ ਦਾ ਬ੍ਰਾਂਡ ਦਾ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਵਰਸਾਚੇ ਦਾ ਲੋਗੋ ਲੱਗਿਆ ਔਰ ਇਹਦੀ ਬਹੁਤ ਹੈਵੀ ਚੇਅਰ ਹੈ
ਵਰਸਾਚੇ ਦਾ ਜੀ। ਚੱਕ ਕੇ ਦੇਖਦੇ ਆ ਤਾਂ ਵੀ ਦੇਖੋ ਤੁਸੀਂ ਦੋਸਤੋ, ਪੂਰੀ ਹੈਵੀ ਚੇਅਰ ਨੇ।
ਹਾਂ।
ਮਤਲਬ ਇੱਕ ਇੱਕ ਚੀਜ਼ ਕਮਾਲ ਦੀ ਬਾਈ ਨੇ ਕਹਿੰਦੇ ਹੁੰਦੇ ਕਲੈਕਸ਼ਨ ਕੀਤੀ ਹੈ ਇਕੱਠੀ।
ਤੁਸੀਂ ਥੋੜੇ ਨਾ ਆਪਣਾ ਮਿਰਰ ਵੀ ਦਰਸ਼ਕਾਂ ਨੂੰ ਦਿਖਾ ਦੇਣਾ, ਆਪਣੇ ਕੋਲ ਮਿਰਰ ਤੇ ਕੰਸੋਲ ਦੇ ਕਾਫੀ ਡਿਜ਼ਾਈਨ ਨੇ।
ਠੀਕ ਹੈ ਜੀ, ਕੰਸੋਲ ਤੇ ਮਿਰਰ ਲੈਣਾ ਹੈਗਾ ਤਾਂ ਉਹਦੇ ਵੀ ਅਲੱਗ-ਅਲੱਗ ਆਪਾਂ ਨੂੰ ਡਿਜ਼ਾਈਨ ਮਿਲ ਜਾਂਦੇ ਨੇ
ਹਾਂਜੀ,
ਜੀ।
ਇਹ ਆਪਣੇ ਕੋਲੇ ਕਾਰਪੇਟ ਨੇ ਜੀ।
ਠੀਕ ਹੈ ਜੀ, ਇਹ ਥੱਲੇ ਜਿਵੇਂ ਸੋਫਿਆਂ ਦੇ ਵਗੈਰਾ ਹਨਾ ਬਈ।
ਹਾਂਜੀ, ਇਹ ਸੋਫੇ ਔਰ ਬੈੱਡ ਦੇ ਨੀਚੇ ਕਾਰਪੇਟ ਲੱਗਦੇ ਇਸ ਤਰ੍ਹਾਂ।
ਠੀਕ ਹੈ ਜੀ, ਇਹ ਵੀ ਪੂਰੇ fine quality.
ਹਾਂ, ਇਹ ਵੀ ਪੂਰੇ fine Fine quality, ਜਿਸੇ ਤੇ ਪੈਰ ਰੱਖ ਕੇ ਚੱਲੋਗੇ ਤੁਹਾਨੂੰ ਇਹਦੇ ਫੀਲ ਪਤਾ ਚੱਲੇਗਾ ਵੀ ਇਹ ਕੋਈ ਚੀਜ਼ ਤੇ ਆਪਾਂ ਚੱਲ ਰਹੇ ਹਾਂ ਜੀ ਇਸ ਤੇ।
ਠੀਕ ਹੈ ਜੀ, ਇਹ 'ਚ ਕਾਫੀ ਡਿਜ਼ਾਈਨ ਮਿਲ ਜਾਣਗੇ ਬਾਈ।
ਬਹੁਤ ਡਿਜ਼ਾਈਨ ਹੈ ਜੀ ਆਪਣੇ ਕੋਲ ਇਸ ਵਿੱਚ।
ਠੀਕ ਹੈ ਵੀਰ ਜੀ। ਤੇ ਲਓ ਵੀ ਮਿੱਤਰੋ, ਚੀਜ਼ਾਂ ਬਾਈ ਕੋਲੇ ਸਿਰਾਂ ਨੇ, ਹੁਣ ਆਰਡਰ ਕਰਨ ਵਾਲਾ ਸਿਰਾ ਤੁਸੀਂ ਕਰਾ ਦਿਓ, ਕਿਉਂਕਿ ਜਿਹੜੀ ਚੀਜ਼ ਬਈ ਇੱਕ ਸਵਾਲ ਇੱਥੇ ਹੋਰ ਸੀਗਾ, ਹੁਣ ਇੰਡੀਆ ਵਾਲਿਆਂ ਲਈ ਤਾਂ ਆਪਾਂ ਆਫਰ ਦੇਤਾ, ਜੇ ਹੁਣ ਕੋਈ ਮਿੱਤਰ ਆਪਣਾ ਬੈਠਾ ਕੈਨੇਡਾ, ਉਹ ਕਹਿੰਦਾ ਯਾਰ ਮੈਨੂੰ ਵੀ ਇਹ ਚੀਜ਼ ਚਾਹੀਦੀ ਆ, ਸਾਨੂੰ ਸਿੱਧਾ ਇੰਪੋਰਟ ਕਰਾ ਦਿਓ, ਕਰਾ ਸਕਦੇ ਹੋ?
ਬਿਲਕੁਲ ਬਿਲਕੁਲ ਜੀ, ਆਪਾਂ ਥਰਡ ਕੰਟਰੀ ਵੀ ਕਰਵਾ ਦਿਆਂਗੇ, ਮੰਨ ਲਓ ਕੰਟਰੀ ਟੂ ਕੰਟਰੀ ਕਰਵਾ ਦਿਆਂਗੇ, Canada, America, Australia, New Zealand, ਕਿਸੇ ਵੀ ਕੰਟਰੀ ਹੋਵੇ ਉਹਨਾਂ ਕੋਲੇ ਮਾਲ ਪਹੁੰਚੇਗਾ।
ਠੀਕ ਹੈ, ਤੇ ਕਿਆ ਬਾਤ ਆ।
ਬਿਲਕੁਲ।
ਲਓ ਵੀ ਮਿੱਤਰੋ, ਪਸੰਦ ਤੁਸੀਂ ਵੀਡੀਓ 'ਚ ਕਰ ਲਿਓ, ਸਿੱਧਾ ਬਾਈ ਨੇ ਉੱਥੋਂ ਉੱਥੇ ਹੀ ਭੇਜ ਦੇਣਾ, ਅੱਧਾ ਖਰਚਾ ਬਚਾ ਦੇਣਾ ਕਹਿੰਦੇ ਹੁੰਦੇ ਜਿਵੇਂ।
ਹਾਂ, ਬਿਲਕੁਲ ਬਿਲਕੁਲ। ਇਹ ਤੁਸੀਂ ਇਹ ਨੈਕਸਟ ਦਾ ਬਣਿਆ ਹੋਇਆ ਸਾਰਾ ਆਪਣਾ।
ਠੀਕ ਹੈ ਜੀ,
ਇਹ ਜਿਹੜਾ ਸੈਂਟਰ ਟੇਬਲ ਹੈ, ਸੈਂਟਰ ਟੇਬਲ ਦੇ ਆਪਣੇ ਕੋਲ ਬਹੁਤ ਡਿਜ਼ਾਈਨ ਨੇ।
ਕਿਆ ਬਾਤ ਹੈ।
ਇੱਕ ਇਹ ਵਾਲਾ ਹੈ, ਇੱਕ ਉਹ ਵਾਲਾ ਸੈਂਟਰ ਟੇਬਲ ਹੈ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਤੁਹਾਨੂੰ ਹੋਰ ਆਪਣੇ ਕੋਲੇ ਬਹੁਤ ਮਾਸਟਰਪੀਸ ਆ, ਤੁਹਾਨੂੰ ਉਹ ਵੀ ਦਿਖਾਉਣੇ ਆ।
ਜੀ ਉਹ ਵੀ ਦਿਖਾਉਣੇ ਆ ਜੀ। ਤੇ ਫਿਰ ਬਾਈ ਦੀ ਨਾ ਲੋਕੇਸ਼ਨ ਦੁਬਾਰਾ ਵੀ ਦੱਸਾਂਗੇ। ਤੇ ਦੋਸਤੋ ਬਸ ਨੰਬਰ ਸਕਰੀਨ ਤੇ ਦਿੱਤਾ ਹੋਇਆ।
ਆ ਵੀ ਕਰ ਲਓ। ਇਹ ਵੀ ਆਪਣੇ ਕੋਲੇ ਮਾਡਰਨ ਡਿਜ਼ਾਈਨ ਦਾ ਬੈੱਡ ਆ, ਇਹ ਵੀ ਬਹੁਤ ਟ੍ਰੈਂਡ ਦੇ ਵਿੱਚ ਆ, ਹਾਈ ਬੈਕ ਵਾਲਾ।
ਠੀਕ ਹੈ ਜੀ,
ਇਸ ਸਾਈਡ ਦੋ ਟੇਬਲ ਨੇ। ਇਹ ਵੀ 90,000 ਰੁਪਏ ਦੀ ਰੇਂਜ ਦੇ ਵਿੱਚ ਹੈ ਇਹ ਵਾਲਾ ਬੈੱਡ।
ਠੀਕ ਹੈ
ਇਹ ਵੀ ਫਾਈਨ ਕੁਆਲਿਟੀ ਦਾ ਲੈਦਰ ਲੱਗਾ, ਇਹ 'ਚ ਬਹੁਤ ਸਾਰੇ ਕਲਰ ਤੁਹਾਨੂੰ ਅਵੇਲੇਬਲ ਨੇ। ਜਿਸ ਤਰ੍ਹਾਂ ਤੁਹਾਡੇ ਕਲਰ ਰੂਮ ਦਾ ਇੰਟੀਰੀਅਰ ਹੈ, ਉਹਦੇ ਅਕੋਰਡਿੰਗ ਆਪ ਤੁਹਾਡਾ ਇਸ ਤਰ੍ਹਾਂ ਕਲਰ ਚੇਂਜ ਹੋ ਜਾਏਗਾ।
ਜੀ, ਜੀ
ਇੱਕ ਤੁਸੀਂ ਨਾ ਦਰਸ਼ਕਾਂ ਨੂੰ ਪਲੀਜ਼ ਆ ਵੀ ਜ਼ਰੂਰ ਦਿਖਾਓ ਕਲਾਸੀਕਲ ਦੇ ਵਿੱਚ, ਅਸੀਂ ਇਹ ਨਾ ਡਿਸਪਲੇ 'ਚ ਨਹੀਂ ਹਜੇ ਲਗਾਏ ਹੋਏ।
ਕਿਆ ਬਾਤ ਹੈ ਜੀ। ਠੀਕ ਹੈ ਜੀ,
ਤੁਹਾਨੂੰ ਮੈਂ ਥੋੜ੍ਹਾ ਜਿਹਾ ਨਾ ਇਹਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਦਿਖਾਵਾਂ, ਮੇਰੀਆਂ ਢੋ ਹੀ ਕੱਢੀਆਂ। ਤੁਸੀਂ ਇਹਦੀ ਫਿਨਿਸ਼ਿੰਗ ਦੇਖੋ ਗੁਰੀ ਵੀਰੇ, ਤੁਸੀਂ ਹੱਥ ਮਾਰ ਕੇ ਦੇਖੋ, ਕਿਤੇ ਵੀ ਤੁਹਾਨੂੰ ਜੋੜ, ਜਿਵੇਂ ਅਕਸਰ ਆਪਾਂ ਇੰਡੀਅਨ ਬੈੱਡਾਂ ਦੇ ਵਿੱਚ ਦੇਖਦੇ ਹਾਂ ਆਹ ਗਲਾਈ ਦੇ ਵਿੱਚ, ਕਿਤੇ ਤੁਹਾਨੂੰ ਜੋੜ ਦੀ ਬਿਲਕੁਲ ਪਤਾ ਹੀ ਨਹੀਂ ਲੱਗਿਆ ਵੀ ਜੋੜ ਲਾਇਆ ਕਿੱਥੇ ਹੋਇਆ।
ਜੀ ਬਿਲਕੁਲ ਜੀ,
ਬਿਲਕੁਲ ਬਿਲਕੁਲ।
ਪਾਲਿਸ਼ ਨਾਲ ਪੂਰੀ ਗੱਲ ਬਣਾਈ ਪਈ ਆ ਨਾ ਬਾਈ ਜੀ।
ਹਾਂਜੀ,
ਲਓ ਵੀ ਮਿੱਤਰੋ ਚੀਜ਼ਾਂ।
ਆਪਣੇ ਕੋਲ ਕਲਾਸੀਕਲ ਦੇ ਕਾਫੀ ਰੇਂਜ ਨੇ, ਕਾਫੀ ਅਲੱਗ ਤਰ੍ਹਾਂ ਦੇ ਬੈੱਡ ਨੇ।
ਠੀਕ ਹੈ ਜੀ,
ਬਾਕੀ ਜਿਸ ਤਰ੍ਹਾਂ ਆਪਣੇ ਕੋਲ ਹੋਰ ਬਹੁਤ ਸਾਰੇ ਡਿਜ਼ਾਈਨ ਨੇ, ਜਿਸ ਤਰ੍ਹਾਂ ਕਸਟਮਰ ਦੀ ਡਿਮਾਂਡ ਹੋਏਗੀ ਆਪਾਂ ਨੂੰ ਉਸ ਤਰ੍ਹਾਂ ਨਾਲ ਪ੍ਰੋਵਾਈਡ ਕਰਵਾ ਦਿਆਂਗੇ।
ਜੀ ਮਤਲਬ ਇੱਕ ਵਾਰ ਆਪਾਂ ਸਾਰੇ ਦਰਸ਼ਕਾਂ ਨੂੰ ਦੱਸਤੇ ਵੀ ਆਹ ਉਹ ਨੇ, ਪਰ ਜੇ ਕਿਸੇ ਦੀ ਕੋਈ ਕਿਸ ਤਰ੍ਹਾਂ ਦੀ ਹੁੰਦੀ ਆ ਉਹ ਮਿਲ ਜੂਗੀ ਚੀਜ਼।
ਬਸ ਬਿਲਕੁਲ ਮਿਲ ਜੂਗੀ। ਉਹਨਾਂ ਕੋਲ ਜੇ ਕੋਈ ਇੰਪੋਰਟਡ ਡਿਜ਼ਾਈਨ ਹੈ, ਮੀਨਸ ਉਹਨਾਂ ਨੇ ਕਿਤੋਂ ਕਲੈਕਸ਼ਨ ਕੀਤੀ ਜਾਂ ਕਲੈਕਟ ਕੀਤਾ ਜਾਂ ਉਹਨਾਂ ਦੇ ਆਰਕੀਟੈਕਟ ਨੂੰ ਰੈਫਰ ਕੀਤਾ ਡਿਜ਼ਾਈਨ, ਉਹ ਡਿਜ਼ਾਈਨ ਵੀ ਮਿਲ ਜਾਏਗਾ।
ਠੀਕ ਹੈ ਜੀ, ਮਿਲ ਜੂਗਾ ਜੀ।
ਬਿਲਕੁਲ, ਉਹ ਵੀ ਮਿਲ ਜਾਏਗਾ ਜੀ।
ਠੀਕ ਹੈ ਜੀ ਬਾਈ, ਇਹ
ਇਹ ਆਪਣੇ ਕੋਲ ਹੈਗਾ 1 2 3 ਸੀਟਡ ਦੇ ਵਿੱਚ, ਇਹ ਮੇਡ ਇਨ ਟਰਕੀ ਇਹ ਵੀ।
ਠੀਕ ਹੈ ਜੀ, ਜੀ
ਔਰ ਤੁਸੀਂ ਮਾਊਸ ਗ੍ਰੀਨ ਔਰ ਲਾਈਟ ਗ੍ਰੀਨ ਦੇ ਵਿੱਚ ਆਪਣੇ ਕੋਲੇ ਵਾਲਾ ਡਿਜ਼ਾਈਨ ਅਵੇਲੇਬਲ।
ਜੀ ਜੀ। ਤੇ ਇੱਕ ਬਾਈ ਅੰਦਰ ਫਿਰ ਸਪੈਸ਼ਲ ਰੱਖਿਆ ਹੈਗਾ, ਜੇ ਕਹਿ ਦਈਏ ਵੀ ਚੀਤੇ ਦੀ ਉਹਦੇ ਵਰਗਾ ਸ਼ੇਪ ਵਾਲਾ ਇਹਨਾਂ ਦੇ ਜਿਹੜੇ ਕੁਸ਼ਨ ਤੇ ਲੱਗਿਆ ਹੋਇਆ ਹੈਗਾ।
ਹਾਂਜੀ, ਬਿਲਕੁਲ ਬਿਲਕੁਲ।
ਤੇ
ਇਹ ਤੁਸੀਂ ਦੇਖ ਰਹੇ ਹੋ, ਇਹ ਵਰਸਾਚੇ ਦਾ ਸੋਫਾ ਹੈ ਵਾਲਾ।
ਠੀਕ ਆ ਬਾਈ ਜੀ।
ਮੀਨਸ ਬਹੁਤ ਖੂਬਸੂਰਤ, ਮੀਨਸ ਇੱਕ ਮਾਡਰਨ ਵੀ ਆ, ਕਲਾਸੀਕਲ ਵੀ ਆ। ਤੁਸੀਂ ਹਰੇਕ ਜਗ੍ਹਾ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕਨਸੈਪਟ ਆ, ਉਹ 'ਚ ਡਿਜ਼ਾਈਨ ਐਡਜਸਟ ਹੋ ਜਾਏਗਾ ਤੁਹਾਡਾ ਵਾਲਾ।
ਜੀ।
ਔਰ ਤੁਸੀਂ ਬਿਲਕੁਲ ਤੁਸੀਂ ਇਹਦੇ ਹੁਣ ਲੋਗੋ ਲੱਗਿਆ ਦੇਖੋ ਕਿੰਨਾ ਅੰਬੋਸ ਕਰਕੇ ਲੱਗਿਆ ਹੋਇਆ, ਇਹ ਵੀ ਲੈਦਰ ਦੇ ਵਿੱਚ ਹੀ ਬਣਿਆ ਹੋਇਆ।
ਠੀਕ ਹੈ ਜੀ, ਜਿਹੋ ਜਿਹਾ ਮਰਜ਼ੀ ਕਲਰ ਆਪਣੇ ਕੀਤਾ ਹੋਇਆ। ਠੀਕ ਹੈ ਜੀ, ਪਤਾ ਲੱਗਦਾ ਨਾ ਫਿਰ ਓਰੀਜਨੈਲਿਟੀ ਦਾ।
ਤੁਸੀਂ ਇਹਦਾ ਟੱਚ ਦੇਖੋ। ਬਿਲਕੁਲ ਬਿਲਕੁਲ ਬਿਲਕੁਲ। ਇਹ ਵਰਸਾਚੇ ਦਾ ਇਹ ਵਾਲਾ ਆਪਣੇ ਕੋਲ।
ਜੀ
ਬਸ ਵਰਸਾਚੇ ਦਾ ਤਾਂ ਨਾਮ ਹੀ ਤੁਹਾਨੂੰ ਕਾਫੀ ਹੈ ਵੀ ਬੰਦਾ ਵਰਸਾਚੇ ਦਾ ਨਾਮ ਲੈਂਦਾ। ਇਹਦੀ ਫਿਨਿਸ਼ਿੰਗ, ਇਹਦਾ ਡਿਜ਼ਾਈਨ, ਇਹ ਜੋ ਸਵੈਟ ਲੈਦਰ ਲੱਗਿਆ ਸਰ, ਬਹੁਤ ਫਾਈਨ ਕੁਆਲਿਟੀ ਦਾ ਹੈ।
ਬਿਲਕੁਲ ਬਿਲਕੁਲ।
ਇਹ ਚੀਜ਼ ਬਹੁਤ ਸਰ।
ਸਭ ਤੋਂ ਵੱਡੀ ਗੱਲ ਜੇ ਕਹਿੰਦੇ ਹੁੰਦੇ ਨਾ ਛੋਟੇ ਬੱਚੇ ਵਾਂਗੂ ਕਹਿੰਦੇ ਅੰਦਰ ਸਾਂਭ ਕੇ ਰੱਖਿਆ ਹੋਇਆ ਹੈਗਾ, ਇਹਨੂੰ ਅਲੱਗ ਰੂਮ 'ਚ ਰੱਖਿਆ ਹੋਇਆ ਹੈ
ਹਾਂਜੀ ਬਿਲਕੁਲ, ਇਹਨੂੰ ਬਿਲਕੁਲ ਸਾਂਭ ਕੇ ਰੱਖਿਆ ਹੈ।
ਜੀ।
ਹਾਂਜੀ।
ਤੇ ਲਓ ਵੀ ਮਿੱਤਰੋ, ਇਹ 'ਚ ਵੀ ਕਲਰ ਜਿਹੋ ਜਿਹਾ ਮਰਜ਼ੀ ਲੈ ਲਓ, ਮਿਲ ਜਾਣਗੇ। ਟੇਬਲ ਵੀ ਬਹੁਤ ਸੋਹਣਾ ਬਣਿਆ ਹੋਇਆ ਇਹਦਾ ਬਈ ਹਨਾ, ਇਹਦੇ ਨਾਲ ਜਿਹੜਾ ਜੀ।
ਹਾਂਜੀ, ਇਹਦਾ ਟੇਬਲ ਵੀ ਹੈਗਾ।
ਤੇ ਬਈ ਇਧਰੋਂ ਹੀਟਰ ਕਹਿੰਦੇ ਗਰਮੀ ਛੱਡ ਰਿਹਾ ਹੈਗਾ, ਇਹ ਹੀਟਰ ਬਈ ਇਹਦੀ ਵੀ ਬਹੁਤ ਡਿਮਾਂਡ ਰਹਿੰਦੀ ਆ
ਬਿਲਕੁਲ ਬਿਲਕੁਲ, ਇਹਦੀ ਬਹੁਤ ਡਿਮਾਂਡ ਆ ਜੀ।
ਜੀ।
ਮੀਨਸ ਇਹ ਇੱਕ ਤਾਂ ਡਿਜ਼ਾਈਨ ਦਾ ਇੱਕ ਆਰਟ ਪੀਸ ਵੀ ਹੋ ਜਾਂਦਾ, ਡਿਜ਼ਾਈਨ ਲਈ ਵੀ ਇਹਨੂੰ ਯੂਜ਼ ਕਰਦੇ ਆ। ਪਲੱਸ ਜਿਵੇਂ ਹੁਣ ਇਹਨਾਂ ਦਿਨਾਂ ਵਿੱਚ ਬਹੁਤ ਸਰਦੀ ਪੈ ਰਹੀ ਹੈ ਤੇ ਤੁਸੀਂ ਇਹਨੂੰ ਰੂਮ ਨੂੰ ਹੀਟ ਕਰਨ ਲਈ ਵੀ ਇਹਨੂੰ ਯੂਜ਼ ਕਰ ਸਕਦੇ ਹੋ, ਵਿਦ ਹੀਟਰ ਹੈ।
ਜੀ। ਜੀ।
ਔਰ ਇਹ ਇੱਕ ਘੰਟੇ ਦੇ ਵਿੱਚ ਇਹਨੇ ਸਿਰਫ 5 ਰੁਪਏ ਦੀ ਬਿਜਲੀ ਖਾਣੀ ਹੈ ਤੁਹਾਡੀ, ਸਿਰਫ 5 ਰੁਪਏ ਦੀ ਸਾਰੇ ਦਿਨ ਦੇ, ਸੌਰੀ ਇੱਕ ਘੰਟੇ ਦੇ ਵਿੱਚ।
ਸਿਰਫ 5 ਰੁਪਏ ਦੀ। ਠੀਕ ਹੈ ਜੀ। ਮਤਲਬ ਨਾਲੇ ਤਾਂ ਰੂਮ 'ਚ ਪਿਆ ਸੋਹਣਾ ਲੱਗਦਾ, ਨਾਲੇ ਹੀਟਰ ਦਾ ਕੰਮ ਕਰਦਾ ਹਨਾ ਬਈ ਜੀ।
ਹਾਂ, ਬਿਲਕੁਲ ਹੀਟਰ ਦਾ ਕੰਮ ਕਰਦਾ।
ਇਹ ਗਲਾਸ
ਇਹ ਸਰ, ਇਹ ਗਲਾਸ ਵੀ ਬਹੁਤ ਡਿਮਾਂਡ ਦੇ ਵਿੱਚ ਆ। ਤੁਸੀਂ ਜਿੰਨੇ ਵੀ ਵਧੀਆ ਆਰਕੀਟੈਕਟ ਨੇ, ਇਹ ਗਲਾਸ ਨੂੰ ਮੀਨਸ ਬਹੁਤ ਯੂਜ਼ ਕਰਦੇ ਆ ਉਹਦੇ ਡਿਜ਼ਾਈਨ ਦੇ ਵਿੱਚ।
ਠੀਕ ਹੈ ਜੀ, ਮਹਿੰਗੇ ਘਰਾਂ 'ਚ ਮਤਲਬ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ।
ਬਿਲਕੁਲ ਬਿਲਕੁਲ। ਆਪਣੇ ਕੋਲ ਨਾ ਸਰ ਸਾਰਾ ਵੀ ਜਿੰਨਾ ਵੀ ਤੁਸੀਂ ਫਰਨੀਚਰ ਜਾਂ ਤੁਸੀਂ ਕੋਈ ਵੀ ਐਲੀਮੈਂਟ ਦੇਖੋਗੇ, ਬਿਲਕੁਲ ਡੀਸੈਂਟ ਤੇ ਵੱਖਰਾ ਹੋਵੇਗਾ। ਵੀ ਰੈਗੂਲਰ ਫਰਨੀਚਰ ਨਹੀਂ ਆਪਾਂ ਕਰਦੇ, ਆਪਾਂ ਸਿਰਫ ਇੰਪੋਰਟਡ, ਬਿਲਕੁਲ ਆਪਾਂ ਸਾਰਾ ਇੰਪੋਰਟਡ ਹੀ ਕਰਦੇ ਹਾਂ ਜੀ।
ਠੀਕ ਹੈ ਜੀ, ਵੀ ਆਮ ਤੁਹਾਨੂੰ ਦੇਖਣ ਨੂੰ ਨਹੀਂ ਮਿਲੂਗਾ ਮਤਲਬ ਪੂਰੇ ਪੰਜਾਬ 'ਚ। ਠੀਕ ਹੈ ਬਾਈ ਜੀ। ਤੇ ਆ ਜਾਓ ਬਾਈ, ਹੋਰ ਬਾਈ ਜੇ ਕੋਈ ਪ੍ਰੋਡਕਟ ਹੁੰਦਾ, ਕੋਈ ਇੰਪੋਰਟ ਕਰਾਉਣਾ ਹੁੰਦਾ, ਜਿਹੜੀ ਇਹ ਪ੍ਰੋਡਕਟ ਦਾ, ਇਹ ਤੋਂ ਇਲਾਵਾ ਵੀ ਹੋਰ ਵੀ ਕੋਈ ਪ੍ਰੋਡਕਟ ਆ?
ਬਿਲਕੁਲ, ਆਪਾਂ ਹੋਰ ਵੀ ਇੰਪੋਰਟ ਕਰਦੇ ਹਾਂ, ਆਪਾਂ ਸ਼ਿੰਗਲ ਕਰਦੇ ਹਾਂ ਇੰਪੋਰਟ।
ਠੀਕ ਹੈ ਜੀ, ਜੋ ਟੌਪ ਛੱਤ ਤੇ ਲੱਗਦੇ ਆ
ਬਿਲਕੁਲ ਟੌਪ ਛੱਤ 'ਤੇ ਲੱਗਦਾ, ਸ਼ਿੰਗਲ ਹੁੰਦੇ ਆ ਆਪਣੇ ਕੋਲ।
ਜੀ।
ਇੰਟੀਰੀਅਰ ਨਾਲ ਰਿਲੇਟਡ ਕੋਈ ਵੀ ਮਟੀਰੀਅਲ ਹੈਗਾ, ਆਪਾਂ ਇੰਪੋਰਟ ਕਰਦੇ ਹਾਂ ਜੀ।
ਠੀਕ ਹੈ ਜੀ, ਮਤਲਬ ਕੋਈ ਡੈਕੋਰੇਟਿਵ ਕੁਛ ਲੈਣਾ ਉਹ ਵੀ ਮਿਲ ਜੂਗਾ।
ਬਿਲਕੁਲ ਬਿਲਕੁਲ। ਕਈ ਵਾਰੀ ਕਸਟਮਰ ਦੀ ਡਿਮਾਂਡ ਹੁੰਦੀ ਵੀ ਸਾਨੂੰ ਇਹ ਇੱਥੋਂ ਇੰਡੀਆ ਤੋਂ ਨਹੀਂ ਮਿਲਦਾ, ਸਾਨੂੰ ਇਹ ਪ੍ਰੋਡਕਟ ਚਾਹੀਦਾ। ਤੁਹਾਡੇ ਕੋਲ ਉਹਦਾ ਫੋਟੋਗ੍ਰਾਫ ਹੈ ਤਾਂ ਤੁਹਾਨੂੰ ਅਸੀਂ ਉਹ ਪ੍ਰੋਡਕਟ ਮੰਗਵਾ ਦਿਆਂਗੇ, ਤੁਹਾਡੀ ਡਿਮਾਂਡ 'ਤੇ ਹੀ ਮੰਗਵਾ ਦਿਆਂਗੇ।
ਠੀਕ ਹੈ ਬਾਈ।
ਤੁਹਾਨੂੰ ਕਿੰਨੇ ਪੀਸ ਚਾਹੀਦੇ, ਇੱਕ ਪੀਸ ਵੀ ਮੰਗਵਾ ਦਿਆਂਗੇ।
ਠੀਕ ਹੈ ਬਾਈ ਜੀ।
ਜੇ ਕਿਸੇ ਨੇ ਸ਼ਿੰਗਲ 1000 ਫੁੱਟ ਲੈਣਾ, ਆਪਾਂ ਜੋ ਆਪਾਂ ਰੇਟ ਦੇ ਸਕਦੇ ਨਾ ਸ਼ਿੰਗਲ ਦਾ, ਉਹ ਪੰਜਾਬ ਤੁਹਾਨੂੰ ਕੋਈ ਨਹੀਂ ਦੇਗਾ। ਆਪਾਂ 400 ਰੁਪਏ ਪਰ ਸ਼ੀਟ ਵੀ ਦੇ ਰਹੇ ਹਾਂ, ਪਰ ਸ਼ੀਟ ਵੀ ਦੇ ਰਹੇ ਹਾਂ ਜੀ।
400 ਰੁਪਏ ਪਰ ਸੀਟ। ਠੀਕ ਹੈ ਬਾਈ ਜੀ। ਹਾਂਜੀ ਬਾਈ
ਇਸ ਤੋਂ ਬਿਨਾਂ ਨਾ ਗੁਰੀ ਜੀ, ਆਪਾਂ ਇੱਕ ਹੋਰ ਆਫਰ ਦੇ ਰਹੇ ਹਾਂ ਆਰਕੀਟੈਕਟ ਲਈ ਔਰ ਜਾਂ ਆਪਣੇ ਹੋਰ ਮਿੱਤਰ ਪਿਆਰੇ ਜੋ ਬਰੋਕਰ ਹੁੰਦੇ ਅੱਜ ਕੱਲ੍ਹ ਡੀਲ ਕਰਵਾਉਂਦੇ ਆ।
ਜੀ।
25 ਲੱਖ ਦੀ ਡੀਲ 'ਤੇ ਆਪਾਂ ਦੁਬਈ ਦਾ, ਮਲੇਸ਼ੀਆ ਦਾ, ਥਾਈਲੈਂਡ ਦਾ ਔਰ ਸਿੰਗਾਪੁਰ ਦਾ ਟੂਰ ਦੇ ਰਹੇ ਹਾਂ ਸਿਰਫ 25 ਲੱਖ ਦੀ ਬੁਕਿੰਗ 'ਤੇ।
ਤੁਸੀਂ ਮੰਨ ਲਓ 25 ਲੱਖ ਦਾ ਸਾਡੇ ਕੋਲੋਂ ਕੋਈ ਫਰਨੀਚਰ ਖਰੀਦਦਾ, ਚਾਹੇ ਕੋਈ ਸਿੰਗਲ ਕਲਾਇੰਟ ਵੀ ਖਰੀਦਦਾ, ਅਸੀਂ ਉਹਨੂੰ ਵੀ ਟੂਰ ਦੇ ਰਹੇ ਹਾਂ।
ਠੀਕ ਹੈ ਜੀ।
ਔਰ ਜੇ ਆਰਕੀਟੈਕਟ ਸਾਡੇ ਭਰਾ ਨੇ ਸਾਨੂੰ ਉਹ ਡੀਲ ਕਰਵਾਉਂਦੇ ਨੇ ਜਾਂ ਉਹਨਾਂ ਦੇ ਕਲਾਇੰਟ ਸਾਡੇ ਕੋਲੇ ਅਪਰੋਚ ਕਰਦੇ ਨੇ, ਤੇ ਅਸੀਂ ਉਹਨਾਂ ਨੂੰ 25 ਲੱਖ 'ਤੇ ਟੂਰ ਦੇ ਰਹੇ ਹਾਂ ਦੁਬਈ, ਸਿੰਗਾਪੁਰ, ਮਲੇਸ਼ੀਆ ਔਰ ਥਾਈਲੈਂਡ ਦਾ।
ਠੀਕ ਹੈ ਜੀ। ਠੀਕ ਹੈ। ਜੇਕਰ ਦੋਸਤੋ ਤੁਸੀਂ ਵੀ ਆਪਣੇ ਘਰ ਨੂੰ ਰਾਇਲ ਲੁੱਕ ਦੇਣਾ ਚਾਹੁੰਦੇ ਹੋ ਤਾਂ ਬਾਈ ਦਾ ਜਿਹੜਾ ਸਾਰਾ ਫਰਨੀਚਰ ਦਿਖਾਇਆ ਤੇ ਬਾਈ ਨਾਲ ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ ਹੈਗਾ। ਬਹੁਤ ਹੀ ਵਧੀਆ ਕੁਆਲਿਟੀ ਤੇ ਰੀਜਨੇਬਲ ਪ੍ਰਾਈਸ, ਮਤਲਬ ਜਿਹੜਾ ਇੰਪੋਰਟਡ ਮਾਲ ਆਉਂਦਾ ਉਹਦੇ ਵਿੱਚ ਜੇ ਦੇਖੀਏ ਤਾਂ ਬਾਈ ਕਹਿੰਦਾ ਬਹੁਤ ਜੈਨੂਅਨ ਰੇਟ ਨੇ।
ਬਿਲਕੁਲ ਜੀ।
ਤੇ ਬਾਈ ਇਸ ਤੋਂ ਬਿਨਾਂ ਵੀ ਆਪਾਂ ਕੋਈ ਹੋਰ ਕੰਮ ਕਰਦੇ ਜੇ ਇੰਟੀਰੀਅਰ ਦਾ ਕੰਮ ਕਿਸੇ ਨੇ ਕਰਾਉਣਾ ਹੋਵੇ ਜਾਂ?
ਬਿਲਕੁਲ, ਇਹ ਆਪਾਂ ਇਸ ਤੋਂ ਬਿਨਾਂ ਇੰਟੀਰੀਅਰ ਐਕਸਟੀਰੀਅਰ ਦੇ ਵਿੱਚ ਡੀਲ ਕਰਦੇ ਹਾਂ। ਇੰਟੀਰੀਅਰ ਦੇ ਵਿੱਚ ਜਿਵੇਂ ਮੰਨ ਲਓ ਸੀਲਿੰਗ ਹੋ ਗਈ, ਫਲੋਰਿੰਗ ਹੋ ਗਈ, ਵਾਲ ਕਲੈਡਿੰਗ ਹੋ ਗਈ, ਔਰ ਐਕਸਟੀਰੀਅਰ ਦੇ ਵਿੱਚ ਜਿਵੇਂ ਐਲੀਵੇਸ਼ਨ ਹੋ ਗਿਆ, ਤੁਹਾਡੇ ਕਲੈਡਿੰਗ ਹੋ ਗਈ, ਮੀਨਜ਼ HPL ਹੋ ਗਿਆ, ACP ਹੋ ਗਿਆ, MS ਦੇ design ਨੇ ਜਾਂ ਕੋਈ ਨੈਚੁਰਲ ਸਟੋਨ ਨਾਲ ਹੋ ਗਿਆ।
ਜੀ। ਜੀ।
ਮੀਨਜ਼ ਇੰਟੀਰੀਅਰ ਐਕਸਟੀਰੀਅਰ ਵਿੱਚ ਸਭ ਕੁਝ ਕਰਦੇ ਹਾਂ। ਪਲੱਸ ਇਹ 'ਚ ਆਪਾਂ ਲੈਂਡਸਕੇਪਿੰਗ ਹੋ ਗਈ ਔਰ ਤੁਹਾਡਾ ਜਿਵੇਂ ਵਾਟਰ ਬੋਡੀ ਹੋ ਗਈ, ਸਵੀਮਿੰਗ ਪੂਲ ਹੋ ਗਏ। ਮੀਨਸ ਗਰਮੀ ਦੇ ਵਿੱਚ ਸਾਡੇ ਕੋਲ ਬੜੀ ਉਹਦੀ ਡਿਮਾਂਡ, ਅੱਜ ਕੱਲ੍ਹ ਡਿਮਾਂਡ ਚੱਲ ਰਹੀ ਹੈ ਘਰਾਂ ਦੇ ਵਿੱਚ ਸਵੀਮਿੰਗ ਪੂਲ ਬਣਾਉਣ ਦੀ, ਉਸ ਤਰ੍ਹਾਂ ਅਸੀਂ ਡੀਲ ਕਰਦੇ ਹਾਂ ਸਵੀਮਿੰਗ ਪੂਲ ਦੇ ਵਿੱਚ ਵੀ।
ਠੀਕ ਹੈ ਜੀ, ਮਤਲਬ ਜੋ ਸੋਚ ਲਿਆ ਉਹ ਚੀਜ਼ ਮਿਲ ਜੂਗੀ ਤੇ ਪ੍ਰੋਪਰ ਡਿਜ਼ਾਈਨਿੰਗ ਦੇ ਨਾਲ।
ਹਾਂਜੀ। ਮੀਨਸ ਹਾਂਜੀ, ਸਾਡਾ ਇੰਟੀਰੀਅਰ ਐਕਸਟੀਰੀਅਰ ਦਾ ਅਲੱਗ ਕੰਮ ਹੈ ਔਰ ਜਿਹੜਾ ਇੰਪੋਰਟ ਦਾ ਫਰਨੀਚਰ ਦਾ ਸਾਡਾ ਅਲੱਗ ਡਿਸਪਲੇ ਹੈਗੀ ਹੈ।
ਜੀ। ਠੀਕ ਹੈ ਬਾਈ ਜੀ।
ਹਾਂਜੀ।
ਬਾਈ ਜੀ ਐਡਰੈਸ ਦੁਬਾਰਾ ਦੱਸ ਦਈਏ ਪਾਰਟ ਲਈ।
ਐਡਰੈਸ ਆਪਣਾ ਇਹ ਮੁਕਤਸਰ ਡਿਸਟ੍ਰਿਕਟ ਆਪਣੇ ਤੇ ਸਿਟੀ ਮਲੋਟ ਆ। ਮਲੋਟ ਸ਼ਹਿਰ ਦੇ ਵਿੱਚ ਆਪਣਾ DCM colony ਆ, ਗਲੀ ਨੰਬਰ 3 ਔਰ ਨੀਅਰ ਆਪਣੇ ਤਾਹਿਲ ਹਸਪੀਟਲ।
ਠੀਕ ਹੈ ਬਾਈ ਜੀ। ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।
ਗੁਰੀ ਜੀ, ਤੁਹਾਡਾ ਵੀ ਇੱਥੇ ਜੀ ਆਇਆਂ ਨੂੰ ਤੁਹਾਡਾ।
ਜੀ ਬਾਈ ਜੀ।
ਸ਼ੁਕਰੀਆ, ਤੁਸੀਂ ਟਾਈਮ ਕੱਢਿਆ।
ਤੇ ਜੀ।